ਇੱਕ ਸਾਡੇ ਪਿੰਡ ਸਿਆਣਾ ਸੀ, ਉਹਨੇ ਜਾ ਕੇ ਸਿਵਾ ਜਗਾ ਲਿਆ ਤੇ ਕਿਸੇ ਨੇ ਦੱਸਤਾ ਵੀ ਇਹ ਸਿਵਾ ਜਗਾਊ।
ਹੂੰ। ਹੂੰ।
ਉਹ ਪਿੱਛੇ ਚਲਿਆ ਗਿਆ ਹਥਿਆਰ ਲੈ ਕੇ।
ਹੂੰ।
ਉਸ ਨੇ ਕੀ ਕੀਤਾ ਵੀ ਉਹ ਜਨਾਨੀ ਜਿਹਦਾ ਸੰਸਕਾਰ ਕੀਤਾ ਸੀ, ਉਹ ਅਸੀਂ ਇੱਕ ਜਾਣਕਾਰ ਸੀ ਉੱਥੇ ਚਾਹ ਪੀ ਕੇ ਤੇ 9 ਵਜੇ ਸ਼ਮਸ਼ਾਨ ਘਾਟ 'ਚ ਚਲੇ ਗਏ।
ਅੱਛਾ ਜੀ।
ਇੱਕ ਗੱਡੀ ਮੇਰੇ ਕੋਲ ਸੀ, ਇੱਕ ਉਹ ਚੈਨਲ ਵਾਲਿਆਂ ਦੀ ਹੋ ਗਈ, ਤੇ ਦੋ ਗੱਡੀਆਂ ਲੈ ਕੇ ਅਸੀਂ ਸ਼ਮਸ਼ਾਨ ਘਾਟ 'ਤੇ ਲਾਤੀ ਆ ਤੇ ਉੱਥੇ ਉਹ ਇੰਟਰਵਿਊ ਕਰਨ ਲੱਗ ਗਏ ਭੂਤਾਂ ਪ੍ਰੇਤਾਂ ਬਾਰੇ।
ਹੂੰ। ਹੂੰ। ਹਾਂਜੀ।
ਇੰਨੇ ਪਿੰਡ ਵਾਲੇ,
ਹੂੰ।
ਅਸੀਂ ਤਾਂ ਕਿਹਾ ਵੀ ਗੱਡੀਆਂ 'ਚ ਦੋ ਆਏ ਨੇ, ਅਸਲਾ ਉਸਲਾ ਵੀ ਇਹਨਾਂ ਕੋਲ ਹੋਣਾ, ਪੂਰੀ ਤਿਆਰੀ ਨਾਲ ਆਏ ਹੋਣੇ, ਵੀ ਅਸੀਂ ਤਾਂ ਦੂਜੇ ਪਿੰਡ ਤੋਂ ਮੈਨ ਤੋਂ ਵੀ ਬੰਦੇ ਬੁਲਾਏ, ਦੋ ਪਿੰਡਾਂ ਦੇ ਇਕੱਠੇ ਹੋ ਕੇ ਆਇਆ ਵੀ ਕਿਤੇ ਵੱਧ ਬੰਦੇ ਨਾ ਹੋਣ।
ਹੂੰ। ਹੂੰ। ਅੱਛਾ ਜੀ। ਹੂੰ। ਹੂੰ।
ਤੇ ਸਾਡਾ ਤਾਂ ਵੀ ਹਜੇ ਪਹਿਲੇ ਨਹੀਂ ਪੰਗਾ ਮੁੱਕਿਆ ਵੀ ਉਹ ਕੇਸ ਚੱਲ ਰਿਹਾ, ਸਾਡਾ ਤਾਂ ਹਜੇ ਉਹੀ ਨਹੀਂ ਨਿਬੜਿਆ।
ਹੂੰ।
ਆਹ ਹੁਣ ਕੱਲ੍ਹ ਇੱਕ ਸੰਸਕਾਰ ਕੀਤਾ ਸੀ ਨੇ, ਅਸੀਂ ਕਿਹਾ ਵੀ ਇਹਦੇ 'ਚ ਵੀ ਆ ਗਿਆ ਕੋਈ ਤੇ ਵੀ ਭੂਤਾਂ ਹੁੰਦੀਆਂ ਨੇ ਜਾਂ ਆਤਮਾ ਹੁੰਦੀ ਹੈ, ਇਹ ਜੇ ਕੋਈ ਆਵਾਜ਼ਾਂ ਸੁਣਦੀਆਂ ਨੇ ਜਾਂ ਇਸ ਤਰ੍ਹਾਂ ਦਾ।
ਹੂੰ। ਹੂੰ।
ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਮੈਂ ਸੁਣਿਆ, ਗੱਲਾਂ ਕੀਤੀਆਂ, ਮੇਰੇ ਨਾਲ ਆਉਂਦਾ ਜਿਹੜਾ ਸੀਜ਼ੋਫਰੇਨੀਆ ਜਿਹਨੂੰ ਡਾਕਟਰ ਕਹਿੰਦੇ ਨੇ, ਇਹਦੇ ਵੱਖ-ਵੱਖ ਰੂਪ ਨੇ। ਕਿਸੇ 'ਚ ਇਹ ਭੁਲੇਖਾ ਪੈਂਦਾ ਵੀ ਮੈਂ ਤਾਂ ਕੋਈ, ਇੱਕ ਸਾਡੇ ਬਰਨਾਲੇ ਕੋਲੇ ਕੇਸ ਹੋਇਆ, ਇੱਕ ਬੰਦਾ ਕਹਿੰਦਾ ਵੀ ਮੈਂ ਤਾਂ ਕ੍ਰਿਸ਼ਨ ਦਾ ਅਵਤਾਰ ਹਾਂ ਤੇ ਹੁਣ ਤੁਸੀਂ ਇਹ ਸੋਫੇ ਸਾਫੇ ਚੱਕੋ ਡਰਾਇੰਗ ਰੂਮ ਚੋਂ, ਨੀਚੇ ਬੈਠਿਆ ਕਰੋ ਤੇ ਮੇਰੀ ਚੌਂਕੀ ਲਾ ਦਿਓ ਇੱਥੇ, ਮੈਂ ਉੱਪਰ ਬੈਠਿਆ ਕਰੂੰ।
ਅੱਛਾ ਜੀ। ਹੂੰ। ਅੱਛਾ, ਪਰਿਵਾਰ ਨੂੰ ਵਾਲਿਆਂ ਨੂੰ ਕਹਿੰਦਾ?
ਪਰਿਵਾਰ ਵਾਲਿਆਂ ਨੂੰ ਕਹਿੰਦਾ।
ਠੀਕ ਹੈ ਜੀ।
ਤੇ ਉਹ ਫਿਰ ਪਰ ਜਿਹੜੇ ਬੰਦੇ ਮੰਨਦੇ ਨੇ ਵੀ ਭੂਤਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਇਹਨਾਂ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਜਦ ਬੰਦਾ ਜਿਉਂਦਾ ਹੁੰਦਾ, ਸਾਡਾ ਆਪਾਂ ਜਿਉਂਦੇ ਆਪਣੇ ਕੋਲ ਸਰੀਰ ਤੇ ਆਤਮਾ ਦੋਨੋਂ ਚੀਜ਼ਾਂ ਨੇ।
ਹੂੰ। ਅੱਛਾ ਜੀ। ਹੂੰ। ਹੂੰ।
ਜਦ ਬੰਦਾ ਮਰ ਜਾਂਦਾ ਉਹਦਾ ਸਰੀਰ ਆਪਾਂ ਸਾੜ ਦਿੰਦੇ ਆ ਤੇ ਰਹਿ ਜਾਂਦੀ ਹੈ ਇਕੱਲੀ ਆਤਮਾ।
ਠੀਕ।
ਤੇ ਉਹਨਾਂ ਨੇ ਇੰਨੇ ਕੇਸ ਹੱਲ ਕੀਤੇ ਨੇ, ਜਿੱਥੇ ਵੀ ਕਿਤੇ ਆਉਂਦਾ ਵੀ ਭੂਤ ਹੈ, ਅੱਗ ਲਾਉਂਦਾ, ਐਂ ਕਰਦਾ, ਉੱਥੇ ਸਾਨੂੰ ਜਿਵੇਂ ਹੁਣ ਪਿਛਲੇ ਮਹੀਨੇ ਰਾਜਸਥਾਨ ਦੇ ਵਿੱਚ ਚੁਰੂ ਜ਼ਿਲ੍ਹਾ, ਉੱਥੇ ਚੁਰੂ ਦੇ ਨੇੜੇ ਇੱਕ ਪਿੰਡ ਹੈ, ਉੱਥੇ ਕੀ ਹੋਇਆ ਵੀ ਇੱਕ 7 ਸਾਲ ਦਾ ਮੁੰਡਾ ਮਰ ਗਿਆ, ਫਿਰ 4 ਸਾਲ ਦਾ ਮੁੰਡਾ ਮਰ ਗਿਆ, ਫਿਰ ਇੱਕ ਬਜ਼ੁਰਗ ਦੀ ਮੌਤ ਹੋ ਗਈ।
ਅੱਛਾ ਜੀ। ਹੂੰ।
ਉਹਨਾਂ ਨੇ ਕੀ ਕੀਤਾ, ਜਿਹੜਾ 7 ਸਾਲ ਦਾ ਬੱਚਾ ਉਹਦਾ ਤਾਂ ਸੰਸਕਾਰ ਕੀਤਾ, ਬਜ਼ੁਰਗ ਦਾ ਸੰਸਕਾਰ, ਜਿਹੜਾ 3 ਸਾਲ ਦਾ ਬੱਚਾ ਸੀ ਉਹਨੂੰ ਸੰਸਕਾਰ ਨਹੀਂ ਕਰਦੇ, ਉਹਨੂੰ ਦੱਬ ਦਿੰਦੇ ਨੇ, ਉਹ ਉਹਨਾਂ ਨੇ ਕਢਾ ਲਿਆ।
ਹੂੰ।
ਕਈ ਵਾਰੀ ਇਦਾਂ ਦਾ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ, ਕਈ ਵਾਰੀ ਖੂਨ ਦੇ ਛਿੱਟੇ ਪੈਣ ਲੱਗ ਜਾਂਦੇ ਨੇ। ਉਹ ਐਂ ਵੀ ਸਮਝਦੇ ਵੀ ਇਹ ਕੋਈ ਆਤਮਾ ਹੈ ਘਰ ਦੇ ਵਿੱਚ, ਕੋਈ ਬੁਰੀ ਆਤਮਾ। ਤੇ ਉਸ ਨੂੰ ਜਦੋਂ ਅਸੀਂ ਜਾ ਕੇ ਦੇਖਦੇ ਹਾਂ, ਜੇ ਇਦਾਂ ਦਾ ਕੋਈ ਹੋਵੇ, ਜਿਵੇਂ ਕਹਿੰਦੇ ਵੀ ਉਹ ਕਰ ਲੈਂਦੇ ਨੇ ਇਸ ਤਰ੍ਹਾਂ, ਫਿਰ ਤਾਂ ਆਤਮਾ ਦਾ ਕਿਹੜਾ ਪਤਾ ਲੱਗਦਾ।
ਹੂੰ।
ਜਿਵੇਂ ਆਪਾਂ ਹੁਣ ਬੈਠੇ ਹਾਂ, ਆਤਮਾ ਕਮਰੇ ਦੇ ਵਿੱਚ ਆਵੇ, ਜਿਵੇਂ ਕੋਈ ਜਿਹੜਾ ਉਹ ਹੈ ਸਿਆਣਾ, ਉਹ ਆਤਮਾ ਆਵੇ, ਇਹ ਜੇਬ ਦੇ ਵਿੱਚ ਆਪਣੇ ਪੈਸੇ ਪਏ ਨੇ, ਟੰਗੇ ਦਿੰਦੇ ਹਾਂ ਆਪਾਂ ਰਾਤ ਨੂੰ ਤਾਂ ਟੰਗੇ ਹੀ ਦਿੰਦੇ ਹਾਂ, ਉਹ ਆਤਮਾ ਕੱਢ ਕੇ ਪੈਸੇ ਲੈ ਜਾਵੇ, ਉਹ ਤਾਂ ਦਿਨਾਂ 'ਚ ਅੰਬਾਨੀ ਅਡਾਨੀ ਤੋਂ ਅਮੀਰ ਹੋ ਸਕਦਾ ਬੰਦਾ।
ਹੂੰ।
ਹਾਂਜੀ ਰਾਮ ਕੁਮਾਰ ਜੀ, ਕੀ ਹਾਲ ਨੇ?
ਬਸ ਠੀਕ ਹੈ ਜੀ।
ਠੀਕ ਹੈ ਜੀ। ਅੱਜ ਆਪਾਂ ਨਾ ਇੱਕ ਬਹੁਤ ਵਧੀਆ ਟੌਪਿਕ 'ਤੇ ਗੱਲ ਕਰਾਂਗੇ। ਜਿੱਦਾਂ ਆਪਾਂ ਆਮ ਦੇਖਿਆ ਪਿੰਡਾਂ ਦੇ ਵਿੱਚ ਹੈ ਨਾ, ਆਪਾਂ ਸੁਣਿਆ ਵੀ ਕਾਫੀ ਇਹ ਦਾਅਵਾ ਕਰਦੇ ਵੀ ਅਸੀਂ ਸਿਵੇ ਹੁੰਦੇ ਜਿਹੜੇ ਜਾਂ ਜਿਹੜੇ ਸ਼ਮਸ਼ਾਨ ਘਾਟ ਹੁੰਦੇ ਆ, ਉਹਨਾਂ ਨੂੰ ਅਸੀਂ ਜਗਾ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਇਹ ਕੀ ਚੱਕਰ ਹੁੰਦਾ? ਮਤਲਬ ਇਹਦਾ ਤੁਸੀਂ ਕੋਈ ਸਾਡੇ ਨਾਲ ਘਟਨਾ ਸਾਂਝੀ ਕਰੋਗੇ?
ਹਾਂ, ਇਹ ਜਿੱਦਾਂ ਸੁਣਿਆ ਸਮਾਜ ਦੇ ਵਿੱਚ ਕੁਝ ਕਹਾਣੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਮੈਂ ਇੱਕ ਕਹਾਣੀ ਦੱਸਦਾ।
ਹੂੰ। ਹੂੰ।
ਮੈਂ ਵੀ ਇਸ ਤਰ੍ਹਾਂ ਦੀ ਜਦ ਤਰਕਸ਼ੀਲ ਦੀਆਂ ਗੱਲਾਂ ਕਰਦਾ ਸੀ, ਇੱਕ ਬਜ਼ੁਰਗ ਨੇ ਗੱਲ ਸੁਣਾਈ, ਕਹਿੰਦਾ ਨਹੀਂ ਜੀ ਚੀਜ਼ਾਂ ਤਾਂ ਸਾਰੀਆਂ ਹੁੰਦੀਆਂ।
ਹੂੰ।
ਸਾਡੇ ਪਿੰਡ ਕਹਿੰਦਾ ਇੱਕ ਜਨਾਨੀ ਦਾ ਸੰਸਕਾਰ ਕਰਕੇ ਆਏ, ਇੱਕ ਸਾਡੇ ਪਿੰਡ ਸਿਆਣਾ ਸੀ, ਉਹਨੇ ਜਾ ਕੇ ਸਿਵਾ ਜਗਾ ਲਿਆ ਤੇ ਕਿਸੇ ਨੇ ਦੱਸਤਾ ਵੀ ਇਹ ਸਿਵਾ ਜਗਾਊ।
ਹਾਂਜੀ। ਠੀਕ ਹੈ ਜੀ। ਹੂੰ। ਅੱਛਾ ਜੀ। ਹੂੰ।
ਉਹ ਪਿੱਛੇ ਚਲਿਆ ਗਿਆ ਉਹਦੇ ਕੋਈ ਚੀਜ਼ ਹਥਿਆਰ ਲੈ ਕੇ।
ਹੂੰ।
ਉਸ ਨੇ ਕੀ ਕੀਤਾ ਵੀ ਉਹ ਜਨਾਨੀ ਜਿਹਦਾ ਸੰਸਕਾਰ ਕੀਤਾ ਸੀ ਉਹ ਉਸੇ ਤਰ੍ਹਾਂ ਫੇਰ ਉਹਦੇ ਵਿੱਚੋਂ ਖੜੀ ਹੋ ਗਈ।
ਅੱਛਾ ਜੀ।
ਤੇ ਉਸ ਨੇ ਕੀ ਕੀਤਾ, ਬੰਦੇ ਨੇ ਜਾ ਕੇ ਉਹਦੇ ਸਿਰ 'ਚ ਇੱਕ ਕਿੱਲ ਸੀ, ਉਹ ਕਿੱਲ ਕੱਢਤਾ।
ਹੂੰ। ਕਿਹਦੇ ਜੀ?
ਜਨਾਨੀ ਦੇ ਭੂਤ ਸੀ ਜਿਹੜੀ, ਜਾਂ ਆਤਮਾ ਸੀ ਜਿਹੜੀ ਉਸ ਤਰ੍ਹਾਂ।
ਜਨਾਨੀ ਦੇ। ਹੂੰ।
ਉਦੋਂ ਬਾਅਦ ਉਹ ਜਾਣੀ ਦੁਬਾਰਾ ਫੇਰ ਜਿਉਂਦੀ ਹੋ ਗਈ।
ਹੂੰ।
ਉਸ ਤੋਂ ਬਾਅਦ ਉਹਦੇ ਕਹਿੰਦਾ 4 ਜਾਂ 5 ਬੱਚੇ ਹੋਏ। ਕੋਈ ਇਸ ਤਰ੍ਹਾਂ ਦੀਆਂ ਕਹਾਣੀਆਂ ਤਾਂ ਸਾਡੇ ਆਮ ਨੇ ਜਿਹੜੀਆਂ ਤਾਂ, ਪਰ ਅੱਜ ਦਾ ਵਿਗਿਆਨ, ਅੱਜ ਦੀ ਸਾਇੰਸ ਇੱਥੇ ਤੱਕ ਪਹੁੰਚ ਗਿਆ, ਕਿਉਂਕਿ ਜਦੋਂ ਇਹ ਗੱਲਾਂ ਬਣੀਆਂ ਉਦੋਂ ਮਨੁੱਖ ਐਡਾ ਜਾਣੀ ਸਾਇੰਸ ਦਾ ਤਾਂ ਜਨਮ ਹੀ ਥੋੜ੍ਹਾ ਜਿਹਾ ਸਾਲ ਹੈ, 200-300 400 ਸਾਲ ਵੱਧ ਤੋਂ ਵੱਧ ਗਿਣੇ ਜਾਂਦੇ ਨੇ।
ਅੱਛਾ ਜੀ। ਆਮ ਨੇ, ਹਾਂਜੀ। ਹੂੰ। ਹੂੰ। ਹੂੰ।
ਅੱਵਲ ਤਾਂ 20ਵੀਂ ਸਦੀ ਦਾ ਯੁੱਗ ਵਿਗਿਆਨ ਦਾ ਯੁੱਗ ਗਿਣਿਆ।
ਵਿਗਿਆਨ ਯੁੱਗ ਆ, ਹਾਂਜੀ।
ਉਦੋਂ ਜਿਹੋ ਜਿਹੇ ਉਹਨਾਂ ਨੂੰ ਜਵਾਬ ਆਏ ਸਾਡੇ ਪੂਰਵਜਾਂ ਨੇ ਉਸ ਤਰ੍ਹਾਂ ਦੇ ਉਹ ਦਿੱਤੇ।
ਹੂੰ।
ਪਰ ਅੱਜ ਸਾਇੰਸ ਮੰਨਦੀ ਹੈ ਵੀ ਜਦੋਂ ਬੰਦਾ, ਹਰ ਚੀਜ਼ ਇਸ ਧਰਤੀ ਦੇ ਵਿੱਚੋਂ ਪੈਦਾ ਹੁੰਦੀ ਹੈ, ਇੱਥੇ ਹੀ ਖਤਮ ਹੋ ਜਾਂਦੀ ਹੈ।
ਹੂੰ। ਅੱਛਾ ਜੀ।
ਜਾਣੀ ਨਾ ਤਾਂ ਜਨਮ ਵੇਲੇ ਕੋਈ ਚੀਜ਼ ਬਾਹਰੋਂ ਉੱਪਰ ਤੋਂ ਕੋਈ ਚੀਜ਼ ਆਉਂਦੀ ਹੈ, ਨਾ ਮਰਨ ਤੋਂ ਬਾਅਦ ਜਾਂਦੀ ਹੈ।
ਅੱਛਾ ਜੀ।
ਫਿਰ ਇਹ ਜਿਹੜੀ ਆਤਮਾ ਹੈ, ਆਤਮਾ ਤਾਂ ਇੱਕ ਜਿਸ ਤਰ੍ਹਾਂ ਟਾਈਮ ਪੀਸ ਹੁੰਦਾ ਉਹ ਚੱਲਦਾ, ਉਹਦੇ ਵਿੱਚੋਂ ਟਿਕ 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 ਆਵਾਜ਼ ਆਉਂਦੀ ਹੈ।
ਹੂੰ।
ਹੁਣ ਇਹ ਆ ਵੀ ਜੇ ਉਹ ਟਾਈਮ ਪੀਸ ਡਿੱਗ ਜਾਵੇ ਉਹ ਟੁੱਟ ਜਾਊਗਾ, ਤੇ ਉਹ ਟੁੱਟ ਗਿਆ, ਟਾਈਮ ਪੀਸ ਟੁੱਟ ਗਿਆ ਤਾਂ ਉਹਦੀ ਟਿਕ ਟਿਕ ਖਤਮ ਹੋ ਗਈ।
ਹੂੰ। ਹਾਂਜੀ। ਹੂੰ।
ਇਹ ਨਹੀਂ ਵੀ ਉਹਦੀ ਟਿਕ ਟਿਕ ਹੈ ਜਿਹੜੀ ਉਹਦੇ ਵਿੱਚੋਂ ਨਿਕਲ ਗਈ, ਉਹ ਨਿਕਲ ਕੇ ਹੁਣ ਨਵੇਂ ਕਿਸੇ ਹੋਰ ਟਾਈਮ ਪੀਸ ਦੇ ਵਿੱਚ ਜਾ ਕੇ ਪਊਗੀ।
ਹੂੰ।
ਇਸੇ ਤਰ੍ਹਾਂ ਵੀ ਜਿਹੜੀ ਆਤਮਾ ਵੀ ਉਹ ਨਿਕਲ ਜਾਂਦੀ ਹੈ, ਫਿਰ ਕਿਸੇ ਹੋਰ ਉਸ ਦੇ ਵਿੱਚ ਚਲੀ ਜਾਂਦੀ ਹੈ।
ਹੂੰ।
ਉਹ ਫਿਰ ਅਲੱਗ-ਅਲੱਗ ਜਿਵੇਂ ਆਪਣੇ ਵੀ ਵੱਖ-ਵੱਖ, ਜਿਵੇਂ ਕੋਈ ਕਿਸੇ ਚੀਜ਼ ਨੂੰ ਮੰਨਦਾ, ਕੋਈ ਕਿਸੇ ਚੀਜ਼ ਨੂੰ ਮੰਨਦਾ। ਜੇ ਉਹਨਾਂ ਤੋਂ ਸਵਾਲ ਕਰੇ ਵੀ ਜਿਸ ਤਰ੍ਹਾਂ ਫਰਜ਼ ਕਰੋ 84 ਲੱਖ ਜੂਨਾਂ ਨੇ, ਤੇ ਅੱਜ ਤੋਂ ਜਾਣੀ 47 ਦੇ ਵਿੱਚ ਤੇ ਜੇ ਸਮਝ ਲਓ 50 ਕਰੋੜ ਤੋਂ ਘੱਟ ਆਬਾਦੀ ਸੀ, ਅੱਜ 144 ਕਰੋੜ ਹੋ ਗਈ ਜਾਂ ਦੁਨੀਆ ਦੀ ਡਬਲ ਹੋ ਗਈ, ਇਹ ਕਿਵੇਂ ਹੋ ਗਿਆ?
ਹੂੰ। ਹੂੰ
ਫਿਰ ਉਹ ਜਾਣੀ ਦੂਸਰੇ ਉਹ ਕਈ ਉਹ ਕਹਿ ਦਿੰਦੇ ਨੇ ਵੀ ਜਿਹੜਾ ਮਨੁੱਖ ਹੈ ਉਹ ਮਰਨ ਤੋਂ ਬਾਅਦ ਮਨੁੱਖ ਹੀ ਬਣਦਾ। ਦੂਜਿਆਂ ਜਿਵੇਂ ਜਿਵੇਂ ਕਿਸੇ ਦੀ ਗਿਣਤੀ ਵੱਧ ਗਈ, ਕਿਸੇ ਦੀ ਘੱਟ ਗਈ, ਕਹਿੰਦੇ ਐ ਨਹੀਂ ਵੀ ਕੁਝ ਮਨੁੱਖ ਮਰੂਗਾ ਮਨੁੱਖ ਹੀ, ਮੱਝ ਮਰੂ ਮੱਝ ਹੀ।
ਹੂੰ
ਇੱਕ ਜਾਣੀ ਇਸ ਤਰ੍ਹਾਂ ਦਾ ਵੀ ਹੈ ਪੰਜਾਬ ਦੇ ਵਿੱਚ ਜਿਹੜੇ ਉਸ 'ਤੇ ਵਿਸ਼ਵਾਸ ਕਰਦੇ ਨੇ।
ਹੂੰ
ਪਰ ਇਸ ਤਰ੍ਹਾਂ ਦਾ ਨਾ ਤਾਂ ਸਿਵਾ ਜਗਾਇਆ ਜਾ ਸਕਦਾ, ਨਾ ਕੋਈ ਇਸ ਤਰ੍ਹਾਂ ਦੀ ਆਤਮਾ ਹੁੰਦੀ ਹੈ, ਨਾ ਕੋਈ ਭੂਤ ਪ੍ਰੇਤ ਹੁੰਦੀ ਹੈ, ਇਹ ਸਭ ਵਹਿਮ ਹੈ।
ਹੂੰ ਹੂੰ। ਠੀਕ ਹੈ ਜੀ। ਤੇ ਕੋਈ ਸਾਡੇ ਨਾਲ ਘਟਨਾ ਸਾਂਝੀ ਕਰੋਗੇ ਕੋਈ? ਤੁਸੀਂ ਦੇਖਿਆ ਕੋਈ ਇੱਦਾਂ ਦਾ ਲਾਈਵ ਜਾਂ ਕੋਈ ਦੇਖਿਆ ਹੋਵੇ ਤੁਹਾਨੂੰ ਕਿਸੇ ਨੇ ਵੀ ਪਿੰਡ ਵਾਲੇ ਨੇ ਬੁਲਾਇਆ ਹੋਵੇ?
ਹਾਂ, ਜਾਣੀ ਇਸ ਤਰ੍ਹਾਂ ਬਹੁਤ ਜਗ੍ਹਾ ਜਿਵੇਂ ਕਹਿੰਦੇ ਨੇ ਵੀ ਉੱਥੇ ਭੂਤ ਰਹਿੰਦੀ ਹੈ, ਉੱਥੇ ਕੋਈ ਸੌਂ ਨਹੀਂ ਸਕਦਾ, ਉੱਥੇ ਕੋਈ ਜਾ ਨਹੀਂ ਸਕਦਾ, ਉੱਥੇ ਕੋਈ ਦਰਖਤ ਦੀ ਟਾਹਣੀ ਨਹੀਂ ਤੋੜ ਸਕਦਾ।
ਹੂੰ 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 ਹੂੰ
ਅਸੀਂ ਜਾਂਦੇ ਹਾਂ ਜਿੱਥੇ ਹੈ ਵੀ ਜਾਂ ਕਿਤੇ ਅੱਗ ਲੱਗਦੀ ਹੈ ਵੀ ਉੱਥੇ ਚੀਜ਼ ਆਉਂਦੀ ਹੈ, ਉਹ ਅੱਗ ਲੱਗ ਜਾਂਦੀ ਹੈ, ਜੇ ਕੋਈ ਬੰਦਾ ਪਿਆ ਉਹ ਵੀ ਮਰ ਸਕਦਾ।
ਹੂੰ।
ਅਸੀਂ ਘਰ ਵੀ ਪੈ ਜਾਂਦੇ ਹਾਂ ਉਹਨਾਂ ਦੇ ਜਾ ਕੇ, ਅਤੇ ਜਦੋਂ ਪੈਂਦੇ ਹਾਂ ਉਸ ਦਿਨ, ਜਿੰਨੇ ਦਿਨ ਪੈਂਦੇ ਹਾਂ ਉਨੇ ਦਿਨ ਅੱਗ ਵੀ ਨਹੀਂ ਲੱਗਦੀ ਕਈ ਕੇਸਾਂ ਦੇ ਵਿੱਚ।
ਠੀਕ ਹੈ ਜੀ। ਹੂੰ ਹੂੰ
ਇਸ ਤਰ੍ਹਾਂ ਦਾ ਵੀ ਹੋਇਆ ਜਿੱਥੇ ਉਹ ਕਹਿੰਦੇ ਨੇ ਵੀ ਇਹਨੂੰ ਕੋਈ ਖਰੀਦ ਨਹੀਂ ਸਕਦਾ। ਅਸੀਂ ਇਹ ਵੀ ਕਹਿੰਦੇ ਹਾਂ ਵੀ ਜੇ ਮਕਾਨ 'ਚ ਕਿਸੇ 'ਚ ਰਹਿੰਦੀ ਹੈ ਕੋਈ ਚੀਜ਼ ਅਤੇ ਸਾਨੂੰ ਉਹ ਅੱਧੇ ਮੁੱਲ 'ਚ ਦੇ ਦੇ, ਅਸੀਂ ਉਹ ਖਰੀਦ ਲਾਂਗੇ ਅਤੇ ਉਹ ਰਹਿ ਜਾਂਗੇ ਅਸੀਂ, ਸਾਨੂੰ ਸਸਤਾ ਮਿਲਦਾ ਅਤੇ ਅਸੀਂ ਰਹਿਣ ਨੂੰ ਤਿਆਰ ਹਾਂ।
ਹੂੰ ਹੂੰ
ਸਾਡੇ ਸਾਰੇ ਮੈਂਬਰ ਵੱਖ ਵੱਖ ਉਹਨਾਂ 'ਚ ਰਹਿੰਦੇ ਨੇ। ਤੁਸੀਂ ਜਿਹੜਾ ਗੱਲ ਸਿਵਾ ਜਗਾਉਣ ਦੀ ਗੱਲ ਕਰਦੇ ਸੀ, ਉਹਦਾ ਇਸ ਤਰ੍ਹਾਂ ਵੀ ਇੱਕ ਵਾਰੀ ਪੰਜਾਬ ਨਿਊਜ਼ ਚੈਨਲ ਵਾਲੇ ਵੀ ਕਹਿੰਦੇ ਵੀ ਆਪਾਂ ਭੂਤਾਂ 'ਤੇ ਵੀਡੀਓ ਬਣਾਉਣੀ ਹੈ ਅਤੇ ਕਿਸੇ ਸ਼ਮਸ਼ਾਨ ਘਾਟ 'ਚ ਜਾਣਾ ਆਪਾਂ।
ਹੂੰ ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਠੀਕ ਹੈ ਜੀ। ਮੈਂ ਸਾਰੀ ਜੋਬ ਪਿੰਡਾਂ 'ਚ ਕੀਤੀ ਹੈ, ਜਿੱਥੇ ਮੇਰੀ ਡਿਸਪੈਂਸਰੀ 'ਚ ਜੋਬ ਤੀ ਉਹਦੇ ਨੇੜੇ ਇੱਕ ਪਿੰਡ ਹੈ, ਉੱਥੇ ਹੈਗਾ ਮੈਂ, ਇੱਥੇ ਹੀ ਆ ਜਾਓ।
ਹੂੰ
ਸੰਗਰੂਰ ਤੋਂ ਆ ਰਹੇ ਸੀ, ਮੈਂ ਕਿਹਾ ਮੈਂ ਇਸ ਪਿੰਡ 'ਚ ਇੱਥੇ ਹੀ ਆ ਜਾਓ, ਇਸ ਪਿੰਡ 'ਚ ਸ਼ਮਸ਼ਾਨ ਘਾਟ 'ਚ ਕਰ ਲਾਂਗੇ।
ਹੂੰ ਹੂੰ
ਅਤੇ ਉਹ 8 ਕੁ ਵਜੇ ਆ ਗਏ।
ਹੂੰ।
ਅਸੀਂ ਇੱਕ ਜਾਣਕਾਰ ਸੀ ਉੱਥੇ ਚਾਹ ਪੀ ਕੇ ਅਤੇ 9 ਕੁ ਵਜੇ ਸ਼ਮਸ਼ਾਨ ਘਾਟ 'ਚ ਚਲੇ ਗਏ।
ਅੱਛਾ ਜੀ।
ਇੱਕ ਗੱਡੀ ਮੇਰੇ ਕੋਲ ਸੀ, ਇੱਕ ਉਹ ਚੈਨਲ ਵਾਲਿਆਂ ਦੀ ਹੋ ਗਈ, ਅਤੇ ਦੋ ਗੱਡੀਆਂ ਲੈ ਕੇ ਅਸੀਂ ਸ਼ਮਸ਼ਾਨ ਘਾਟ 'ਚ ਲਾ ਤੀ ਅਤੇ ਉੱਥੇ ਉਹ ਇੰਟਰਵਿਊ ਕਰਨ ਲੱਗ ਗਏ ਭੂਤਾਂ ਪ੍ਰੇਤਾਂ ਬਾਰੇ।
ਹੂੰ ਹੂੰ। ਹਾਂਜੀ।
ਇੰਨੇ ਪਿੰਡ ਵਾਲੇ ਡਾਂਗਾ ਸੋਟੇ ਹਥਿਆਰ ਲੈ ਕੇ ਜੀ ਕਾਫੀ ਬੰਦੇ, ਅਤੇ ਆ ਕੇ ਉਹਨਾਂ ਨੂੰ ਕਹਿੰਦੇ ਵੀ ਕੌਣ ਹੈ ਤੂੰ, ਜਿਸ ਤਰ੍ਹਾਂ ਪਿੰਡ ਵਾਲਿਆਂ ਦੀ ਬੋਲੀ ਹੁੰਦੀ ਹੈ।
ਹੂੰ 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 ਹੂੰ
ਉਹ ਕਹਿੰਦੇ ਅਸੀਂ ਵੀਡੀਓ ਬਣਾ ਰਹੇ ਹਾਂ। ਕਹਿੰਦੇ ਪਰਮਿਸ਼ਨ ਲਈ ਹੈ?
ਹੂੰ।
ਮੈਂ ਪਿੰਡ ਦਾ ਸਰਪੰਚ ਹਾਂ।
ਅੱਛਾ ਜੀ।
ਤਾਂ ਕਿ ਮੈਨੂੰ ਪੁੱਛਿਆ ਕਿ ਵੀ ਉਸ ਤਰ੍ਹਾਂ।
ਹੂੰ
ਚਲੋ ਮੈਂ ਕਿਹਾ ਵੀ ਉਹ ਤਾਂ ਗੁੱਸੇ ਹੋ ਰਹੇ ਨੇ, ਮੈਂ ਪਹਿਲਾਂ ਪਿੱਛੇ ਸੀ, ਮੈਂ ਅੱਗੇ ਆ ਗਿਆ।
ਹੂੰ
ਫਿਰ ਉਹਨਾਂ ਨੇ ਮੈਨੂੰ ਪਛਾਣ ਲਿਆ।
ਹੂੰ। ਨਹੀਂ, ਪਿੰਡ ਵਾਲੇ ਰੋਕ ਕਿਉਂ ਰਹੇ ਸੀਗੇ?
ਕਹਿੰਦੇ ਜੀ ਤੁਸੀਂ ਹਾਂ। ਉਹ ਕਹਿੰਦੇ ਵੀ ਅਸੀਂ ਤਾਂ ਵੀ ਤੁਸੀਂ ਹੋ, ਅਸੀਂ ਤਾਂ ਕਿਹਾ ਵੀ ਗੱਡੀਆਂ 'ਚ ਦੋ ਆਏ ਨੇ, ਅਸਲਾ ਉਸਲਾ ਵੀ ਇਹਨਾਂ ਕੋਲ ਹੋਣਾ, ਪੂਰੀ ਤਿਆਰੀ ਨਾਲ ਆਏ ਹੋਣੇ।
ਹੂੰ ਹੂੰ ਹੂੰ।
ਵੀ ਅਸੀਂ ਤਾਂ ਦੂਜੇ ਪਿੰਡ ਤੋਂ, ਮੈਨ ਤੋਂ ਵੀ ਬੰਦੇ ਬੁਲਾਏ, ਦੋ ਪਿੰਡਾਂ ਦੇ ਇਕੱਠੇ ਹੋ ਕੇ ਆਇਆ ਵੀ ਕਿਤੇ ਵੱਧ ਬੰਦੇ ਨਾ ਹੋਣ।
ਅੱਛਾ ਜੀ। ਹੂੰ ਹੂੰ
ਤੇ ਸਾਡਾ ਤਾਂ ਵੀ ਹਜੇ ਪਹਿਲੇ ਨਹੀਂ ਪੰਗਾ ਮੁੱਕਿਆ। ਇੱਕ ਪਿਛਲੇ ਥੋੜ੍ਹੇ ਦਿਨ ਹੋ ਗਏ, ਇੱਕ ਬਜ਼ੁਰਗ ਦੇ ਮੌਤ ਹੋ ਗਈ ਸੀ, ਉਹਨਾਂ ਦਾ ਕਿਸੇ ਨੇ ਉਹ ਤੋਂ ਹੱਡੀ ਹੈ ਜਿਹੜੀ ਚੱਕ ਲਈ, ਕਹਿੰਦੇ ਨੇ ਵੀ ਸਿਵਿਆਂ ਦੀ ਹੱਡੀ ਚੱਕ ਕੇ ਉਹ ਸਿਵਾ ਜਗਾ ਲੈਂਦੇ ਨੇ, ਵੀ ਉਹ ਕੇਸ ਚੱਲ ਰਿਹਾ।
ਹੂੰ। ਅੱਛਾ ਜੀ। ਹੂੰ
ਸਾਡਾ ਤਾਂ ਹਜੇ ਉਹੀ ਨਹੀਂ ਨਿਬੜਿਆ। ਆਹ ਹੁਣ ਕੱਲ੍ਹ ਇੱਕ ਸੰਸਕਾਰ ਕੀਤਾ ਸੀ ਨੇ, ਅਸੀਂ ਕਿਹਾ ਵੀ ਇਹਦੇ 'ਚ ਵੀ ਆ ਗਿਆ ਕੋਈ, ਜਾਂ ਅੱਜ ਕੀਤਾ ਸ਼ਾਇਦ ਇਦਾਂ ਦੱਸਿਆ ਉਹਨਾਂ ਨੇ ਵੀ ਅੱਜ ਫੇਰ ਕੋਈ ਆ ਗਿਆ।
ਹੂੰ ਹੂੰ
ਅੱਜ ਤਾਂ ਆਏ ਵੀ ਕਾਫੀ ਬੰਦੇ ਨੇ ਤੇ ਅਸੀਂ ਫਿਰ ਪੂਰੀ ਤਿਆਰੀ ਨਾਲ ਆਏ ਸੀ।
ਹੂੰ ਹੂੰ। ਅੱਛਾ ਜੀ।
ਹੁਣ ਇਦਾਂ ਵੀ ਇਸ ਤਰ੍ਹਾਂ ਦਾ ਇਹ ਜਾਣੀ ਲੋਕਾਂ 'ਚ ਡਰ ਜਾਂ ਵਹਿਮ ਹੈ ਵੀ ਇਦਾਂ ਸਿਵਾ ਜਗਾ ਲੈਂਦੇ ਨੇ, ਆਤਮਾ ਨੂੰ ਵੱਸ 'ਚ ਕਰ ਲੈਂਦੇ ਨੇ।
ਹੂੰ
ਜੇ ਇਦਾਂ ਦੇ ਹੈਗੇ ਉਹਦਾ ਤਾਂ ਫਿਰ ਸਾਨੂੰ ਬਹੁਤ ਫਾਇਦਾ ਹੋ ਜਾਊਗਾ।
ਹੂੰ।
ਜਿਸ ਤਰ੍ਹਾਂ ਹੁਣ ਕਿੰਨੇ ਕਤਲ ਹੁੰਦੇ ਨੇ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ।
ਅੱਛਾ ਜੀ, ਉਹ ਕਿਵੇਂ? ਹੂੰ
ਸਾਡੇ ਇੱਥੋਂ ਤੱਕ ਕਿ ਸਾਬਕਾ ਪੁਰਾਣੇ ਇੱਕ ਮੁੱਖ ਮੰਤਰੀ ਸੀ, ਉਹਨਾਂ ਦਾ ਮਰਡਰ ਹੋ ਗਿਆ ਸੀ, ਕਿੰਨੀ ਦੇਰ ਪਤਾ ਹੀ ਨਹੀਂ ਲੱਗਿਆ।
ਹੂੰ
ਉਹ ਤਾਂ ਬੰਦੇ ਨੇ ਆਪ ਹੀ ਕਹਿਤਾ ਕਿਤੇ ਵੀ ਮੈਂ ਤਾਂ ਮੁੱਖ ਮੰਤਰੀ ਮਾਰਤਾ ਸੀ, ਤੂੰ ਮੇਰੇ ਸਾਹਮਣੇ ਕੀ ਚੀਜ਼ ਆ, ਤੇ ਆਪ ਹੀ ਬਿਆਨ ਦੇ ਕੇ ਵਿਚਾਰਾ ਫਸ ਗਿਆ ਸੀ।
ਹੂੰ ਹੂੰ ਹੂੰ
ਪਰ ਇਦਾਂ ਦੇ ਜੇ ਕਿ ਜਿੱਥੇ ਕਿਤੇ ਕਤਲ ਹੁੰਦੇ ਨੇ ਤੇ ਪੁਲਿਸ ਵਾਲੇ ਫਿਰ ਇਹਨਾਂ ਨੂੰ ਕਹਿ ਦੇਣ ਵੀ ਜਿਹੜਾ ਬੰਦਾ ਮਰਿਆ ਉਹਦੀ ਆਤਮਾ ਬੁਲਾ ਲਓ ਤੇ ਉਸੇ ਤੋਂ ਪੁੱਛ ਲਓ ਕਿਹਨੇ ਮਾਰਿਆ, ਤੇ ਸਾਰੇ ਕੇਸ ਨੇ ਜਿਹੜੇ ਹੱਲ ਹੋ ਜਾਣਗੇ।
ਹੂੰ ਹੂੰ
ਇਸ ਤਰ੍ਹਾਂ ਦੀ ਨਾ ਤਾਂ ਕੋਈ ਆਤਮਾ ਨਿਕਲ ਕੇ ਜਾਂਦੀ ਹੈ, ਨਾ ਉਹ ਬੁਲਾਈ ਜਾ ਸਕਦੀ ਹੈ, ਨਾ ਸਿਵਾ ਜਗਾਇਆ ਜਾ ਸਕਦਾ।
ਹੂੰ
ਇਹ ਆ ਵੀ ਇਹ ਵਹਿਮ ਨੇ ਤੇ ਵੀ ਭੂਤਾਂ ਹੁੰਦੀਆਂ ਨੇ ਜਾਂ ਆਤਮਾ ਹੁੰਦੀ ਹੈ, ਇਹ ਜੇ ਕੋਈ ਆਵਾਜ਼ਾਂ ਸੁਣਦੀਆਂ ਨੇ ਜਾਂ ਇਸ ਤਰ੍ਹਾਂ ਦਾ।
ਹੂੰ ਹੂੰ
ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਮੈਂ ਸੁਣਿਆ, ਗੱਲਾਂ ਕੀਤੀਆਂ, ਮੇਰੇ ਨਾਲ ਆਉਂਦਾ, ਜਾਂ ਸਾਡੇ ਬਰਗਾੜੀ ਸੈਂਟਰ ਚੱਲਦਾ ਮਾਨਸਿਕ ਸਲਾਹ ਕੇਂਦਰ, ਉੱਥੇ ਇੱਕ ਪਿੱਛੇ ਜੇ ਅਸੀਂ ਇੱਕ ਟੀਵੀ ਚੈਨਲ ਵਾਲੇ ਉੱਥੋਂ ਤੋਂ ਦਿੱਲੀ ਤੋਂ ਆਏ ਸੀ, ਉਹਨਾਂ ਨਾਲ ਮੈਂ ਚਲਿਆ ਗਿਆ।
ਹੂੰ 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 ਹੂੰ।
ਉਹਨਾਂ ਨੇ ਕਿਹਾ ਵੀ ਡਾਕੂਮੈਂਟਰੀ ਫਿਲਮ ਬਣਾਉਣੀ ਹੈ ਤਰਕਸ਼ੀਲ ਸੁਸਾਇਟੀ ਤੇ। ਉੱਥੇ ਇੱਕ ਕੇਸ ਆਇਆ ਹੋਇਆ ਸੀ, ਕੁੜੀ ਸੀ ਰਾਜਸਥਾਨ ਤੋਂ, ਬੜੀ ਦੂਰ ਦੂਰ ਤੋਂ ਆਉਂਦੇ ਆ।
ਅੱਛਾ ਜੀ।
ਜੇ ਜ਼ਿਆਦਾ ਬਿਮਾਰ ਹੋ ਜੇ ਬੰਦਾ ਫਿਰ ਤਾਂ ਡਾਕਟਰੀ ਇਲਾਜ ਦੀ ਲੋੜ ਪੈਂਦੀ ਹੈ। ਜਦੋਂ ਘੱਟ ਹੁੰਦਾ ਆਮ ਤੌਰ ਤੇ ਉਹ ਬਾਬਿਆਂ ਕੋਲੇ ਜਾਂਦੇ ਨੇ ਤੇ ਉੱਥੋਂ ਉਹ ਕਹਿੰਦੇ ਤੇ ਵੀ ਅਸੀਂ ਤਾਂ ਜੀ ਉੱਜੜ ਗਏ, ਸਾਡਾ 15 ਲੱਖ ਰੁਪਈਆ ਸਿਆਣੇ ਨੇ ਲੈ ਲਿਆ।
ਹੂੰ।
ਉਹ ਕਹਿੰਦੀ ਵੀ ਮੈਨੂੰ ਮਰਿਆ ਹੋਇਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ।
ਅੱਛਾ ਜੀ।
ਤੇ ਉਹ ਹੁਣ ਇਹ ਇੱਕ ਮਾਨਸਿਕ ਰੋਗ ਹੈ, ਜਾਣੀ ਵਹਿਮ ਹੈ, ਭਰਮ ਕਹਿ ਦਿੰਦੇ ਉਹਨੂੰ, ਇਹਦੇ ਵਿੱਚ ਉਹ ਹੁੰਦਾ।
ਹੂੰ
ਉਹ ਉਸ ਨੂੰ ਹਿਪਨੋਟਾਈਜ਼ ਕੀਤਾ ਕੈਮਰੇ ਦੇ ਸਾਹਮਣੇ ਤੇ ਉਸ ਤੇ ਹਿਪਨੋਟਾਈਜ਼ ਕਰਕੇ ਉਸ ਨੂੰ ਕਿਹਾ ਵੀ ਤੇਰੀ ਇਹ ਬਾਂਹ ਹੈ ਜਿਹੜੀ ਬੰਨ ਤੀ ਮੈਂ ਉੱਪਰ ਅਕੜਾ ਤੀ, ਹੁਣ ਨੀਚੇ ਨਹੀਂ ਹੋਊ, ਵੀ ਤੂੰ ਨੀਚੇ ਕਰਕੇ ਦੇਖ।
ਹੂੰ ਹੂੰ ਹੂੰ
ਜ਼ੋਰ ਦੀ ਉਹਨੇ ਬੜਾ ਜ਼ੋਰ ਲਾਇਆ ਹੈ ਕਿ ਹਾਲਾਂਕਿ ਹੁੰਦਾ ਕੁਛ ਨਹੀਂ, ਹਿਪਨੋਟਾਈਜ਼ ਆ ਬਣਾਉਟੀ ਨੀਂਦ 'ਚ।
ਹੂੰ ਹੂੰ
ਉਹਦੇ ਵਿੱਚ ਉਸ ਨੂੰ ਸੁਝਾਅ ਦਿੱਤੇ ਵੀ ਜਿਹੜੀਆਂ ਤੈਨੂੰ ਚੀਜ਼ਾਂ ਦਿਖਦੀਆਂ ਤੀਆਂ ਅੱਜ ਤੋਂ ਬਾਅਦ ਅਸੀਂ ਉਹ ਭਜਾਤੀਆਂ, ਨਹੀਂ ਆਉਣਗੀਆਂ, ਹੁਣ ਤੋਂ ਬਾਅਦ ਤੈਨੂੰ ਨਹੀਂ ਦਿਸਣਗੀਆਂ।
ਹੂੰ
ਤੇ ਉਹ ਦੂਜੀ ਵਾਰੀ ਆਈ ਸੀ, ਉਹ ਕਹਿੰਦੀ ਬਹੁਤ ਫਰਕ ਪੈ ਗਿਆ ਵੀ ਮੈਨੂੰ 90% ਮੈਨੂੰ ਨੀਂਦ ਆ ਜਾਂਦੀ ਹੈ ਰਾਤ ਨੂੰ, ਜਦੋਂ ਸੌਂਦੀ ਤੀ ਉਦੋਂ ਹੀ ਆਤਮਾ ਮੇਰੇ ਆਲੇ ਦੁਆਲੇ ਮੈਨੂੰ ਜਗਾ ਲੈਂਦੀ ਹੈ ਤੇ ਗੱਲਾਂ ਕਰਦੀਆਂ ਤੇ ਡਰਾਉਂਦੀਆਂ ਤੀਆਂ। ਇਸ ਤਰ੍ਹਾਂ ਦਾ ਇੱਕ ਮਾਨਸਿਕ ਰੋਗ ਹੈ ਜਿਹਨੂੰ ਦਿਸਦਾ, ਕਿਸੇ ਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਕਿਸੇ ਨੂੰ ਇਹ ਭਰਮ ਹੋ ਜਾਂਦਾ ਵੀ ਮੈਂ ਕੋਈ ਇਸੇ ਰੋਗ 'ਚ, ਜਿਹੜਾ ਸਿਜ਼ੋਫਰੇਨੀਆ ਜਿਹਨੂੰ ਡਾਕਟਰ ਕਹਿੰਦੇ ਨੇ, ਇਹਦੇ ਵੱਖ-ਵੱਖ ਰੂਪ ਨੇ।
ਅੱਛਾ ਜੀ।
ਕਿਸੇ 'ਚ ਇਹ ਭੁਲੇਖਾ ਪੈਂਦਾ ਵੀ ਮੈਂ ਤਾਂ ਕੋਈ ਰੱਬਾਂ ਜਾਂ ਦੇਵੀ ਦੇਵਤਾ ਜਾਂ ਕੋਈ ਅਵਤਾਰ ਆ, ਇਸ ਤਰ੍ਹਾਂ ਦਾ ਵੀ ਹੋ ਜਾਂਦਾ। ਇੱਕ ਸਾਡੇ ਬਰਨਾਲੇ ਕੋਲੇ ਕੇਸ ਹੋਇਆ, ਇੱਕ ਬੰਦਾ ਕਹਿੰਦਾ ਵੀ ਮੈਂ ਤਾਂ ਕ੍ਰਿਸ਼ਨ ਦਾ ਅਵਤਾਰ ਹਾਂ, ਤੇ ਹੁਣ ਤੁਸੀਂ ਇਹ ਸੋਫੇ ਸਾਫੇ ਚੱਕੋ ਡਰਾਇੰਗ ਰੂਮ ਚੋਂ, ਨੀਚੇ ਬੈਠਿਆ ਕਰੋ ਤੇ ਮੇਰੀ ਚੌਂਕੀ ਲਾ ਦਿਓ ਇੱਥੇ, ਮੈਂ ਉੱਪਰ ਬੈਠਿਆ ਕਰੂੰ।
ਅੱਛਾ ਜੀ। ਹੂੰ। ਅੱਛਾ, ਪਰਿਵਾਰ ਨੂੰ ਵਾਲਿਆਂ ਨੂੰ ਕਹਿੰਦਾ?
ਪਰਿਵਾਰ ਵਾਲਿਆਂ ਨੂੰ ਕਹਿੰਦਾ।
ਠੀਕ ਹੈ ਜੀ।
ਤੇ ਉਹ ਫਿਰ ਜਦੋਂ ਨਾ ਮੰਨੀ, ਉਹਨਾਂ ਨੂੰ ਲੱਗਿਆ ਵੀ ਇਹ ਕਮਲੀਆਂ ਜਿਹੀਆਂ ਗੱਲਾਂ ਕਿਉਂ ਕਰਨ ਲੱਗ ਗਿਆ।
ਹੂੰ।
ਉਹਨਾਂ ਸੋਚਿਆ ਵੀ ਮੇਰੀ ਗੱਲ ਹੀ ਨਹੀਂ ਮੰਨਦੇ, ਮੈਂ ਕ੍ਰਿਸ਼ਨ ਦਾ ਅਵਤਾਰ ਤੇ ਮੇਰੀ ਗੱਲ ਹੀ ਨਹੀਂ ਕੁਝ। ਉਹ ਭੱਜ ਗਿਆ ਘਰੋਂ, ਲੱਭਦੇ ਰਹੇ, ਕਈ ਸਾਲਾਂ ਬਾਅਦ ਪਤਾ ਚੱਲਿਆ ਵੀ ਉਹ ਤੁਹਾਡਾ ਬਜ਼ੁਰਗ ਉੱਥੇ ਮਥੁਰਾ ਦੇਖਿਆ ਸੀ।
ਹੂੰ। ਅੱਛਾ ਜੀ।
ਉਹ ਉੱਥੇ ਚਲੇ ਗਏ, ਉੱਥੇ ਜਾ ਕੇ ਉੱਥੇ ਤਾਂ ਲੋਕ ਉਹਨਾਂ ਨੂੰ ਇੰਨਾ ਪੂਜਾ ਕਰਨ ਤੇ ਪੂਰੇ ਰੱਬ ਵਾਂਗੂ ਉਹ ਕਰਨ। ਉਹ ਕਹਿੰਦੇ ਵੀ ਇਹ ਤਾਂ ਸਾਡਾ ਬਾਪੂ ਹੈ, ਇਹਦੇ ਦਿਮਾਗ 'ਚ ਫਰਕ ਪੈ ਗਿਆ।
ਹੂੰ।
ਉਹ ਕਹਿੰਦੇ ਲੈ ਇਹ ਤਾਂ ਅਵਤਾਰ ਹੈ, ਸਾਨੂੰ ਤਾਂ ਤਾਰਤਾ ਇਹਨਾਂ ਦੇ ਜਦੋਂ ਦੇ ਆਏ ਨੇ, ਇੰਨਾ ਫਾਇਦਾ ਹੋ ਗਿਆ, ਐ ਹੋ ਗਿਆ, ਸਾਡਾ ਬਿਮਾਰ ਠੀਕ ਹੋ ਗਿਆ, ਵੀ ਤੁਸੀਂ ਇਹਦੇ ਬਿਜਲੀਆਂ ਲਵਾਉਣ ਨੂੰ ਕਹਿੰਦੇ ਹੋ।
ਹੂੰ। ਹੂੰ। ਹੂੰ।
ਉਹ ਫਿਰ ਉਹਦਾ ਸਾਰੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਲੈ ਕੇ ਗਏ, ਦਿਖਾਇਆ ਵੀ ਆਹ ਦੇਖੋ ਇਹਨਾਂ ਨੂੰ ਮਾਨਸਿਕ ਰੋਗ ਆ। ਉਹ ਲਿਆ ਕੇ ਬਰਨਾਲੇ ਉਹਨਾਂ ਦਾ ਇਲਾਜ ਕਰਾਇਆ ਤੇ ਹੁਣ ਠੀਕ ਨੇ, ਆਪਣਾ ਨਾਂ ਠੀਕ ਦੱਸਦੇ ਨੇ, ਪਹਿਲਾਂ ਉਹ ਕਹਿੰਦੇ ਮੈਂ ਅਵਤਾਰ ਆ। ਇਸ ਤਰ੍ਹਾਂ ਦੇ ਜਾਣੀ ਭਰਮ ਭੁਲੇਖੇ ਹੋ ਸਕਦੇ। ਕੋਈ ਬੰਦਾ ਕਹਿੰਦਾ ਵੀ ਮੈਂ ਭੂਤਾਂ ਦੇਖੀਆਂ ਨੇ, ਉਹਨੂੰ ਦਿਖਾਈ ਦਿੰਦੀਆਂ ਨੇ, ਇਹ ਭਰਮ ਰੋਗ ਆ।
ਅੱਛਾ ਜੀ।
ਇਹਦੇ ਵਿੱਚ ਉਹਨੂੰ ਦਿਖ ਸਕਦਾ, ਚੀਜ਼ ਆਉਂਦੀ ਹੈ, ਦਿਸਦੀ ਹੈ, ਨੱਚਦੀਆਂ ਨੇ, ਜਿਵੇਂ ਕਈ ਕਹਿੰਦੇ ਨੇ ਵੀ ਅਸੀਂ ਗਿੱਧਾ ਪੈਂਦਾ ਦੇਖਿਆ ਸਿਵਿਆਂ 'ਚ।
ਹੂੰ, ਹਾਂਜੀ।
ਜੇ ਡਰ ਹੈ ਉਹ ਉਹਨਾਂ ਨੂੰ ਤਾਂ ਹੀ ਦਿਖੂਗਾ ਉਹ ਜੇ ਉਹਨਾਂ ਨੂੰ ਪਤਾ ਵੀ ਇਹ ਸਿਵੇ ਨੇ। ਜਿਹੜਾ ਕੋਈ ਅਣਜਾਣ ਬੰਦਾ ਕਿਸੇ ਸ਼ਮਸ਼ਾਨ ਘਾਟ ਕੋਲ ਦੀ ਲੰਘੂ, ਉਹਨੂੰ ਤਾਂ ਪਤਾ ਨਹੀਂ ਉਹ ਸ਼ਮਸ਼ਾਨ ਘਾਟ ਹੈ, ਉਹਨੂੰ ਨਹੀਂ।
ਹੂੰ।
ਜਿਹਨੂੰ ਪਤਾ ਹੈ ਵੀ ਇਹ ਸ਼ਮਸ਼ਾਨ ਘਾਟ ਹੈ ਸਾਡੇ ਰਿਸ਼ਤੇਦਾਰੀ 'ਚ, ਇਹਦੇ ਕੋਲ ਦੀ ਮੈਂ ਲੰਘ ਕੇ ਜਾਣਾ, ਭੂਤਾਂ ਕਈ ਵਾਰੀ ਰਾਤ ਨੂੰ ਵਿਆਹ ਵੀ ਕਰਦੀਆਂ ਨੇ ਜਾਂ ਉਹ ਗਿੱਧਾ ਵੀ ਪਾਉਂਦੀਆਂ ਨੇ, ਉਹ ਫਿਰ ਜਦੋਂ ਉੱਥੇ ਜਾਊਗਾ ਉਹ ਚੀਜ਼ਾਂ ਉਸ ਨੂੰ ਦਿਸਣਗੀਆਂ।
ਹੂੰ। ਹੂੰ।
ਇਹ ਭਰਮ ਨੇ, ਭੁਲੇਖੇ ਨੇ।
ਹੂੰ।
ਇਸ ਤਰ੍ਹਾਂ ਦੀ ਜਾਣੀ ਕੋਈ ਚੀਜ਼ ਹੁੰਦੀ ਨਹੀਂ ਹੈਗੀ ਵੀ ਜਿਸ ਤਰ੍ਹਾਂ ਵੀ ਮਰਨ ਤੋਂ ਬਾਅਦ ਕੋਈ ਬੰਦਾ ਭੂਤ ਬਣ ਗਿਆ, ਕੋਈ ਜਾਣੀ ਅਲੱਗ-ਅਲੱਗ ਉਹਨੇ, ਕੋਈ ਕਹਿੰਦਾ 84 ਲੱਖ ਜੂਨਾਂ ਨੇ, ਜੂਨ ਬਦਲ ਜਾਂਦੀ ਹੈ, ਕੋਈ ਕਹਿੰਦਾ ਸਵਰਗ ਨਰਕ ਨੇ, ਮਰਨ ਤੋਂ ਬਾਅਦ ਜਾਂ ਬੰਦਾ ਨਰਕ 'ਚ ਜਾਂਦਾ ਜਾਂ ਸਵਰਗ 'ਚ ਜਾਂਦਾ, ਕੋਈ ਕਹਿੰਦਾ ਵੀ ਆਤਮਾ ਕਈਆਂ ਦੀ ਇੱਥੇ ਭਟਕਦੀ ਰਹਿੰਦੀ ਹੈ, ਜਾਂਦੀ ਨਹੀਂ ਰਸਤੇ 'ਚ, ਪਤਾ ਨਹੀਂ ਕਿਵੇਂ ਵਾਪਸ ਆ ਜਾਂਦੀ ਹੈ।
ਹੂੰ।
ਪਰ ਜਾਣੀ ਹੈ ਇਹ ਭੁਲੇਖਾ। ਜੇ ਫਰਜ਼ ਕਰੋ ਬੰਦਾ ਸੰਸਕਾਰ ਕਰਤਾ, ਜਿਵੇਂ ਆਪਣੇ ਦੇਸ਼ ਦੇ ਵਿੱਚ ਬਹੁਤੇ ਲੋਕ ਸੰਸਕਾਰ ਕਰਦੇ ਨੇ, 80% ਲੋਕ ਸੰਸਕਾਰ ਕਰਤਾ।
ਹੂੰ
ਜੇ ਮੈਂ ਮੇਰੇ ਮੌਤ ਤੋਂ ਬਾਅਦ ਮੇਰੇ ਆਹ ਕੱਪੜੇ ਪਾਏ ਹੋਇਆ, ਮੌਤ ਹੋ ਜੇ ਸੰਸਕਾਰ ਕਰਤਾ, ਮੇਰਾ ਤਾਂ ਚਲੋ ਮੰਨਿਆ ਭੂਤ ਬਣ ਜੂ, ਪਰ ਮੇਰੇ ਕਮੀਜ਼ ਤੇ ਪੈਂਟ ਇਹਦਾ ਕਿਵੇਂ ਭੂਤ ਬਣ ਜਾਂਦਾ?
ਹੂੰ ਹੂੰ ਹੂੰ।
ਜਦ ਮੈਂ ਦਿਖੂੰਗਾ ਕਿਸੇ ਨੂੰ, ਇਹ ਕੱਪੜਿਆਂ 'ਚ ਵੀ ਦਿਸੂੰਗਾ, ਇਹ ਕੱਪੜੇ ਕਿੱਥੋਂ ਆ ਜਾਂਦੇ ਨੇ? ਯਾਨੀ ਇਹ ਭਰਮ ਹੀ ਆ, ਉਹ 'ਚੋਂ ਕੱਪੜੇ ਵੀ ਦਿਖਣਗੇ ਤੇ ਬੰਦਾ ਵੀ ਦਿਸੂਗਾ।
ਨਹੀਂ, ਕੱਪੜੇ ਦਾ ਰਾਮ ਕੁਮਾਰ ਜੀ ਇਸ ਤਰ੍ਹਾਂ ਨਹੀਂ ਨਾ, ਕਹਿੰਦੇ ਵੀ ਚਿੱਟੇ ਕੱਪੜੇ ਜ਼ਿਆਦਾ ਪਾਏ ਹੁੰਦੇ ਭੂਤਾਂ ਦੇ, ਕਹਿੰਦੇ ਚਿੱਟੇ ਕੱਪੜੇ ਜ਼ਿਆਦਾ ਹੁੰਦੇ ਆ।
ਹੈ ਜੀ। ਉਹ ਜੇ ਆਪਾਂ ਕਹਾਂਗੇ ਵੀ ਚਿੱਟੇ ਕੱਪੜੇ ਆ, ਫਿਰ ਜਿਹਨੂੰ ਦਿਸੂ ਉਹ ਚਿੱਟਿਆਂ 'ਚ ਦਿਖੂ।
ਹੂੰ
ਜਿਹੜੇ ਦੇਸ਼ ਦੇ ਵਿੱਚ ਇਹ ਆ ਵੀ ਉੱਥੇ ਕਾਲੇ ਕੱਪੜੇ ਆ, ਇਹ ਗੱਲ ਫੈਲਾਈ ਜਾਵੇ ਉੱਥੇ, ਫਿਰ ਜੇ ਕਿਸੇ ਨੂੰ ਦਿਖੂਗਾ ਤਾਂ ਉਹ ਕਾਲੇ ਕੱਪੜਿਆਂ 'ਚ ਦਿਸੂਗਾ।
ਹੂੰ
ਬਾਕੀ ਇਹ ਵੀ ਜਿਵੇਂ ਡਰਨ ਵਾਲੀ ਗੱਲ ਵੀ ਕਈ ਭੂਤਾਂ ਤੋਂ ਡਰਦੇ ਨੇ ਵੀ ਇੱਥੇ ਭੂਤਾਂ ਰਹਿੰਦੀਆਂ ਨੇ, ਜਾਂ ਸ਼ਮਸ਼ਾਨ ਘਾਟ ਕੋਲ ਦੀ ਲੰਘਾਂਗੇ, ਜਾਂ ਇਹ ਇਸ ਜਗ੍ਹਾ ਤੇ ਬੰਦਾ ਮਰਿਆ ਹੋਇਆ ਉਹਦਾ ਭੂਤ ਹੈ।
ਹੂੰ ਹੂੰ
ਉਹ ਜੇ ਵੈਸੇ ਤਾਂ ਭੂਤਾਂ ਹੈ ਨਹੀਂ ਅੱਜ ਦੇ ਵਿਗਿਆਨ ਦੇ, ਪਰ ਜਿਹੜੇ ਬੰਦੇ ਮੰਨਦੇ ਨੇ ਵੀ ਭੂਤਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਇਹਨਾਂ ਤੋਂ ਡਰਨਾ ਨਹੀਂ ਚਾਹੀਦਾ।
ਹੂੰ। ਅੱਛਾ ਜੀ।
ਕਿਉਂਕਿ ਜਦ ਬੰਦਾ ਜਿਉਂਦਾ ਹੁੰਦਾ, ਸਾਡਾ ਆਪਾਂ ਜਿਉਂਦੇ, ਆਪਣੇ ਕੋਲ ਸਰੀਰ ਤੇ ਆਤਮਾ ਦੋਨੋਂ ਚੀਜ਼ਾਂ ਨੇ।
ਹੂੰ ਹੂੰ।
ਜਦ ਬੰਦਾ ਮਰ ਜਾਂਦਾ, ਉਹਦਾ ਸਰੀਰ ਆਪਾਂ ਸਾੜ ਦਿੰਦੇ ਆ ਤੇ ਰਹਿ ਜਾਂਦੀ ਹੈ ਇਕੱਲੀ ਆਤਮਾ।
ਠੀਕ ਹੈ ਜੀ।
ਫਿਰ ਹੁਣ ਦੱਸੋ ਵੀ ਜਿਹੜਾ ਬੰਦਾ, ਦੋ ਬੰਦੇ ਨੇ, ਇੱਕ ਕੋਲ ਇੱਕ ਬੰਦੂਕ ਹੈ ਤੇ ਬੰਦਾ ਵੀ ਹੈ, ਦੂਜਾ ਬੰਦਾ ਖਾਲੀ ਹੱਥ ਹੈ।
ਹੂੰ ਹੂੰ।
ਜਿਹਦੇ ਕੋਲ ਬੰਦੂਕ ਹੈ ਉਹ ਤਕੜਾ ਹੈ ਕਿ ਜਾਂ ਇਕੱਲਾ ਉਹ ਹੈ? ਜੇ ਤੇ ਸਾਡੇ ਕੋਲ ਆਤਮਾ ਵੀ ਹੈ ਤੇ ਸਰੀਰ ਵੀ ਹੈ, ਉਹ ਰਹਿ ਗਈ ਇਕੱਲੀ ਆਤਮਾ।
ਨਹੀਂ, ਆਤਮਾ ਕੋਲ ਕਹਿੰਦੇ। ਅੱਛਾ ਜੀ। ਹੂੰ।
ਸਾਡੇ ਨੂੰ ਤਾਂ ਮਾੜਾ ਹੀ ਹੈ, ਇੱਕ ਹਿੱਸਾ ਉਹਦਾ ਖਤਮ ਹੋ ਗਿਆ, ਤੇ ਉਹਦੇ ਤੋਂ ਕੀ ਡਰਨਾ ਫਿਰ?
ਨਹੀਂ, ਆਤਮਾ ਕੋਲ ਕਹਿੰਦੇ ਸ਼ਕਤੀ ਹੁੰਦੀ ਆ।
ਹੈਂ? ਨਹੀਂ, ਸ਼ਕਤੀ ਫਿਰ ਸਾਡੇ 'ਚ ਵੀ ਤਾਂ ਆਤਮਾ, ਸਾਡੇ 'ਚ ਵੀ ਸ਼ਕਤੀ ਹੋਣੀ ਚਾਹੀਦੀ ਹੈ। ਆਤਮਾ ਤਾਂ ਉਹੀ ਹੈ ਨਾ ਜਿਹੜੀ ਨਿਕਲ ਕੇ ਜਾਂਦੀ ਹੈ, ਉਹਦੇ ਕੋਲ ਹੋਰ ਕਿਹੜੀ ਸ਼ਕਤੀ ਆ ਜਾਂਦੀ ਹੈ? ਕੋਈ ਇਦਾਂ ਦੀ ਕੋਈ ਸ਼ਕਤੀ ਨਹੀਂ ਹੈਗੀ।
ਹੂੰ
ਜਾਣੀ ਅੱਜ ਤੱਕ ਕਿਤੇ ਵੀ ਅਸੀਂ ਹਜ਼ਾਰਾਂ ਹੀ ਕੇਸ ਪੰਜਾਬ ਤਰਕਸ਼ੀਲ ਸੁਸਾਇਟੀ ਨੇ, ਸ਼ਾਇਦ ਲੱਖਾਂ ਦੀ ਲੱਖ ਗਿਣਤੀ ਤੱਕ ਵੀ ਪਹੁੰਚ ਸਕਦਾ, ਸਹੀ ਅੰਕੜਾ ਮੇਰੇ ਕੋਲ ਨਹੀਂ ਆ।
ਹੂੰ
ਦੂਜੀ ਸਟੇਟ ਦੇ ਵਿੱਚ ਸਾਰੇ 30 ਸਟੇਟਾਂ ਦੇ ਵਿੱਚ ਅਲੱਗ-ਅਲੱਗ ਨਾਂ ਥੱਲੇ ਇਸ ਤਰ੍ਹਾਂ ਦੀਆਂ ਤਰਕਸ਼ੀਲ ਸੁਸਾਇਟੀਆਂ ਕੰਮ ਕਰਦੀਆਂ ਨੇ ਤੇ ਉਹਨਾਂ ਨੇ ਇੰਨੇ ਕੇਸ ਹੱਲ ਕੀਤੇ ਨੇ।
ਹੂੰ
ਜਿੱਥੇ ਵੀ ਕਿਤੇ ਆਉਂਦਾ ਵੀ ਭੂਤ ਹੈ, ਅੱਗ ਲਾਉਂਦਾ, ਐਂ ਕਰਦਾ, ਉੱਥੇ ਸਾਨੂੰ ਕਿਤੇ ਭੂਤ ਨਹੀਂ ਮਿਲਿਆ।
ਹੂੰ
ਜਿਵੇਂ ਹੁਣ ਪਿਛਲੇ ਮਹੀਨੇ ਰਾਜਸਥਾਨ ਦੇ ਵਿੱਚ ਚੁਰੂ ਜ਼ਿਲ੍ਹਾ, ਉੱਥੇ ਚੁਰੂ ਦੇ ਨੇੜੇ ਇੱਕ ਪਿੰਡ ਹੈ, ਉੱਥੇ ਕੀ ਹੋਇਆ ਵੀ ਇੱਕ 7 ਸਾਲ ਦਾ ਮੁੰਡਾ ਮਰ ਗਿਆ, ਫਿਰ 4 ਸਾਲ ਦਾ ਮੁੰਡਾ ਮਰ ਗਿਆ, ਫਿਰ ਇੱਕ ਬਜ਼ੁਰਗ ਦੀ ਮੌਤ ਹੋ ਗਈ।
ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਜਾਣੀ ਘਰ ਦੇ ਵਿੱਚ ਦੋ ਬਜ਼ੁਰਗ, ਦੋ ਮੀਆਂ ਬੀਬੀ ਤੇ ਦੋ ਉਹਨਾਂ ਦੇ ਬੱਚੇ, 6 ਤੇ ਤਿੰਨ ਜਾਣੇ ਦੀ ਮੌਤ ਹੋ ਗਈ।
ਹੂੰ।
ਉਸ ਤੋਂ ਬਾਅਦ ਅੱਗ ਲੱਗਣੀ ਸ਼ੁਰੂ ਹੋ ਗਈ, ਕਦੇ ਕਿਤੇ ਅੱਗ ਲੱਗਦੀ ਤੇ ਕਿਤੇ ਕਿਤੇ। ਤੇ ਮੀਡੀਆ 'ਚ ਜਿਵੇਂ ਅਫਵਾਹਾਂ ਹੁੰਦੀਆਂ ਨੇ, ਕਿਸੇ ਨੇ ਇਹ ਵੀ ਪਤਾ ਵੀ ਤਰਕਸ਼ੀਲ ਵੀ ਡਰ ਗਏ, ਭੱਜ ਗਏ ਇੱਥੋਂ, ਜਾਂ ਇਹਨੂੰ ਹੱਥ ਨਹੀਂ ਪਾਉਂਦੇ ਹੈਗੇ, ਉਹ ਆਉਂਦੇ ਨਹੀਂ, ਇਹ ਭੂਤ ਹੀ ਐਡਾ ਤਕੜਾ।
ਅੱਛਾ ਜੀ।
ਜਦੋਂ ਜਾ ਕੇ ਦੇਖਿਆ ਤੇ ਫਿਰ ਜਦੋਂ ਚੈਲੰਜ ਕੀਤਾ, ਫਿਰ ਸੁਸਾਇਟੀ ਸਾਡੇ ਹਰਿਆਣੇ ਦੇ ਕੋਈ ਸਾਥੀ ਤੇ ਪੰਜਾਬ ਵਾਲੇ ਉੱਥੇ ਗਏ।
ਹੂੰ
ਉਸ ਦੇ ਵਿੱਚ ਉੱਥੇ ਜਾਂਦੇ ਨੂੰ ਜਾਣੀ ਕਿਉਂਕਿ ਕਾਫੀ ਨੁਕਸਾਨ ਹੋ ਚੁੱਕਿਆ ਸੀ, 3 ਮੌਤਾਂ ਹੋ ਗਈਆਂ ਸੀ, ਉਹਦੀ ਇਨਕੁਆਇਰੀ ਪੁਲਿਸ ਆਈ ਹੋਈ ਸੀ। ਉਹਨਾਂ ਨੇ ਕੀ ਕੀਤਾ, ਜਿਹੜਾ 7 ਸਾਲ ਦਾ ਬੱਚਾ ਉਹਦਾ ਤਾਂ ਸੰਸਕਾਰ ਕੀਤਾ, ਬਜ਼ੁਰਗ ਦਾ ਸੰਸਕਾਰ।
ਹੂੰ।
ਜਿਹੜਾ 3 ਸਾਲ ਦਾ ਬੱਚਾ ਸੀ ਉਹਨੂੰ ਸੰਸਕਾਰ ਨਹੀਂ ਕਰਦੇ, ਉਹਨੂੰ ਦੱਬ ਦਿੰਦੇ ਨੇ। ਉਹ ਉਹਨਾਂ ਨੇ ਕਢਾ ਲਿਆ ਤੇ ਜੋ ਕਢਾਇਆ ਤੇ ਪੋਸਟਮਾਰਟਮ ਦੀ ਰਿਪੋਰਟ 'ਚ ਆ ਗਿਆ ਵੀ ਉਹਨੂੰ ਜ਼ਹਿਰ ਦਿੱਤੀ ਹੋਈ ਹੈ।
ਅੱਛਾ ਜੀ।
ਹੁਣ ਉਹ ਬੰਦਾ ਸੀ ਜਿਹੜਾ, ਉਹਨੇ ਆਪਣੇ ਦੋਵੇਂ ਬੱਚੇ ਮਾਰ ਲਏ ਜ਼ਹਿਰ ਦੇ ਕੇ।
ਅੱਛਾ ਜੀ, ਕਾਰਨ?
ਉਹ ਕਾਰਨ ਉਹਦਾ ਇੱਕ ਮਾਨਸਿਕ ਰੋਗ ਸੀ ਜਿਹੜਾ ਭਰਮ ਆ। ਉਹਨੂੰ ਐ ਸੀ ਵੀ ਮੇਰੀ ਪਤਨੀ ਹੈ ਜਿਹੜੀ ਉਹ ਗਲਤ ਹੈ।
ਹੂੰ
ਉਹਨੂੰ ਬੰਦੇ ਆਉਂਦੇ ਦਿਸਦੇ ਸੀ ਵੀ ਬੰਦੇ ਆਉਂਦੇ ਆ, ਉੱਪਰੇ ਆਉਂਦੇ ਆ, ਇਹ ਇੱਕ ਰੋਗ ਆ। ਉਹਨੂੰ ਇਹ ਸ਼ੱਕ 'ਚ ਉਹਨੇ ਆਪਣੇ ਬੱਚੇ ਤੇ ਜਿਹੜੇ ਉਹ ਮਾਰ ਲਏ। ਜੇ ਘਰ ਦਾ ਕੋਈ ਮੈਂਬਰ ਉਹਦੇ ਪੱਖ ਕਰੂ ਵੀ ਇਹ ਠੀਕ ਹੈ, ਕਿਉਂਕਿ ਹੈ ਤਾਂ ਠੀਕ, ਉਹਨੂੰ ਤਾਂ ਰੋਗ ਤਾਂ ਉਸ ਨੂੰ ਹੈ, ਤਾਂ ਉਹਨੂੰ ਐ ਲੱਗਦਾ ਵੀ ਇਹ ਮੇਰਾ ਦੁਸ਼ਮਣ ਹੈ, ਇਸ ਕਰਕੇ ਆਪਣੇ ਬਜ਼ੁਰਗ ਦੀ ਵੀ ਉਹਨੇ ਹੱਤਿਆ ਕਰਤੀ ਹੈ। ਹੋ ਇਸ ਕਰਕੇ ਜਿੱਥੇ ਵੀ ਅਸੀਂ ਜਾਂਦੇ ਹਾਂ, ਕਿਤੇ ਵੀ ਹੈ, ਕਿਤੇ ਜੋ ਵੀ ਇਸ ਤਰ੍ਹਾਂ ਦੀ ਘਟਨਾ ਸੁਣੀਦੀ ਹੈ, ਹਰ ਜਗ੍ਹਾ ਸੁਸਾਇਟੀ ਗਈ ਹੈ, ਉੱਥੇ ਜਾ ਕੇ ਦੇਖਿਆ, ਉੱਥੇ ਭੂਤ ਕਿਤੇ ਨਹੀਂ ਮਿਲਿਆ। ਅੱਗ ਲੱਗਣ ਦੀਆਂ ਹਜ਼ਾਰਾਂ ਹੀ ਘਟਨਾਵਾਂ ਹੋਈਆਂ ਨੇ, ਜਿੱਥੇ ਵੀ ਕੋਈ ਅੱਗ ਲੱਗਦੀ ਹੈ ਉੱਥੇ ਜਾ ਕੇ ਦੇਖੀਦਾ ਤਾਂ ਉੱਥੇ ਭੂਤ ਨਹੀਂ ਹੁੰਦਾ, ਕਿਸੇ ਮਨੁੱਖ ਦਾ ਹੱਥ ਹੁੰਦਾ। ਉਹ ਮਨੁੱਖ ਇਹ ਨਹੀਂ ਵੀ ਉਹ ਦੋਸ਼ੀ ਆ, ਉਹ ਮਾਨਸਿਕ ਰੋਗੀ ਹੁੰਦਾ, ਜਾਂ ਉਹ ਮਾਨਸਿਕ ਰੋਗੀ ਸਾਡੇ ਸਮਾਜ ਨੇ ਜਾਂ ਉਸ ਪਰਿਵਾਰ ਨੇ ਜਾਂ ਹਾਲਾਤਾਂ ਨੇ ਬਣਾਇਆ ਹੁੰਦਾ, ਜਿਹਦੇ ਕਰਕੇ ਉਹਨੂੰ ਇਹ ਪਤਾ ਨਹੀਂ ਲੱਗਦਾ ਵੀ ਮੈਂ ਕੀ ਕੰਮ ਕਰ ਰਿਹਾ। ਕਈ ਵਾਰੀ ਡੰਗਰ ਮਰਨ ਲੱਗ ਜਾਂਦੇ ਨੇ, ਉਹਦੇ 'ਚ ਵੀ ਇਹੀ ਸਮਝਿਆ ਜਾਂਦਾ ਵੀ ਕੋਈ ਚੀਜ਼ ਉੱਪਰੀ ਹੈ, ਇਹਨਾਂ ਦੇ ਘਰ ਦੇ ਵਿੱਚ ਕਸਰ ਹੈ। ਕਈ ਵਾਰੀ ਇਦਾਂ ਦਾ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ, ਕਈ ਵਾਰੀ ਖੂਨ ਦੇ ਛਿੱਟੇ ਪੈਣ ਲੱਗ ਜਾਂਦੇ ਨੇ। ਉਹ ਐਂ ਵੀ ਸਮਝਦੇ ਵੀ ਇਹ ਕੋਈ ਆਤਮਾ ਹੈ ਘਰ ਦੇ ਵਿੱਚ, ਕੋਈ ਬੁਰੀ ਆਤਮਾ। ਤੇ ਉਸ ਨੂੰ ਜਦੋਂ ਅਸੀਂ ਜਾ ਕੇ ਦੇਖਦੇ ਹਾਂ, ਉੱਥੇ ਕੋਈ ਨਾ ਕੋਈ ਜਦੋਂ ਤਹਿਕੀਕਾਤ ਕਰਦੇ ਹਾਂ, ਮਨੁੱਖੀ ਹੱਥ ਮਿਲਦਾ। ਉਹ ਕਾਰਨ ਦੂਰ ਕਰਕੇ ਵੀ ਕਿਹੜੇ ਕਾਰਨਾਂ ਕਰਕੇ ਉਹਨੂੰ ਇਹ ਮਜਬੂਰ ਹੋਣਾ ਪਿਆ। ਜੇ ਉਹ ਜ਼ਿਆਦਾ ਬਿਮਾਰ ਹੁੰਦਾ ਉਹਨੂੰ ਡਾਕਟਰਾਂ ਕੋਲੇ ਭੇਜ ਕੇ, ਜੇ ਥੋੜ੍ਹਾ ਹੁੰਦਾ ਸੁਝਾਅ ਦੇ ਕੇ ਉਹਦੀ ਸਮੱਸਿਆ ਜਿਹੜੀ ਉਹ ਹੱਲ ਕਰਕੇ ਉਹ ਠੀਕ ਹੋ ਜਾਂਦਾ, ਉਹ ਘਟਨਾਵਾਂ ਬੰਦ ਹੋ ਜਾਂਦੀਆਂ ਨੇ, ਜਿਹਨੂੰ ਕਹਿੰਦੇ ਨੇ ਵੀ ਜਿਹੜੀ ਓਪਰੀ ਚੀਜ਼ ਕਰਤੀ ਸੀ। ਕਿਉਂਕਿ ਅੱਜ ਦੇ ਵਿਗਿਆਨ ਨੇ ਉਹ ਸਾਰੀਆਂ ਚੀਜ਼ਾਂ ਦਾ ਸਾਨੂੰ ਜਵਾਬ ਦੇ ਦਿੱਤੇ, ਜਿਹੜੇ ਲੋਕ ਸਮਝਦੇ ਤੇ ਵੀ ਉਹ ਓਪਰੀਆਂ ਚੀਜ਼ਾਂ ਕਰਕੇ ਜਾਂ ਆਤਮਾ ਕਰਕੇ ਹੁੰਦੇ ਨੇ।
ਹੂੰ ਹੂੰ
ਇਹਦਾ ਇਹ ਆ ਵੀ ਹੁਣ ਕਈ ਕਹਿੰਦੇ ਨੇ ਵੀ ਤੁਹਾਨੂੰ ਕੀ ਉਹ, ਤੁਸੀਂ ਕਿਉਂ ਭੱਜੇ ਫਿਰਦੇ ਹੋ, ਜੇ ਕੋਈ ਮੰਨਦਾ ਮੰਨੀ ਜਾਵੇ, ਤੁਹਾਡਾ ਕੀ ਨੁਕਸਾਨ?
ਹੂੰ ਹੂੰ।
ਨੁਕਸਾਨ ਜੇ ਕਿਸੇ ਦਾ ਨੁਕਸਾਨ ਹੈ, ਉਹ ਵੀ ਸਾਡਾ ਹੀ ਨੁਕਸਾਨ ਹੈ। ਜਿਵੇਂ ਕਈ ਸਟੇਟ ਦੇ ਵਿੱਚ ਕਹਿੰਦੇ ਨੇ ਵੀ ਇਹ ਜਿਹੜੀ ਡੈਣ ਹੈ, ਜੇ ਕੋਈ ਬੰਦਾ ਬਿਮਾਰ ਹੋ ਜੇ, ਮਰ ਜੇ, ਤਾਂ ਉਸ ਪਿੰਡ 'ਚ ਜਿਹੜਾ ਸਿਆਣਾ ਹੁੰਦਾ ਉਹ ਕਹਿੰਦਾ ਵੀ ਤੁਹਾਡਾ ਬੰਦਾ ਤਾਂ ਬਿਮਾਰ ਹੋਇਆ, ਉਹ ਉਹਦੇ ਵਿੱਚ ਉਹ ਡੈਣ ਹੈ, ਉਹਨੇ ਨੁਕਸਾਨ ਕੀਤਾ।
ਹਾਂਜੀ।
ਤੇ ਲੋਕ ਉਹਨੂੰ ਬੁਰੀ ਤਰ੍ਹਾਂ, ਇੱਕ ਪਿੱਛੇ ਜੇ ਆਇਆ ਵੀ ਪਹਿਲਾਂ ਤਾਂ ਉਹਦੀਆਂ ਦੋਨੇ ਅੱਖਾਂ ਕੱਢਤੀਆਂ, ਅੱਖਾਂ ਕੱਢ ਕੇ ਕੁੱਟ-ਕੁੱਟ ਕੇ ਉਸ ਔਰਤ ਨੂੰ ਮਾਰਤਾ।
ਹੂੰ
ਤੇ ਹਜ਼ਾਰਾਂ ਦੀ ਗਿਣਤੀ 'ਚ ਔਰਤਾਂ ਨੂੰ ਇਸ ਤਰ੍ਹਾਂ ਤਸੀਹੇ ਦੇ ਦੇ ਭੀੜ ਵੱਲੋਂ ਮਾਰਿਆ ਜਾਂਦਾ, ਇਹ ਕਹਿ ਕੇ ਵੀ ਉਹ ਡੈਣ ਹੈ। ਸੋ ਜਿਹੜੇ ਇਸ ਤਰ੍ਹਾਂ ਦੇ ਵਹਿਮ ਭਰਮ ਨੇ ਸਾਡਾ ਸਮਾਜ ਦਾ ਇਹ ਨੁਕਸਾਨ ਬਹੁਤ ਕਰ ਰਹੇ ਨੇ।
ਹੂੰ
ਇਸ ਕਰਕੇ ਤਰਕਸ਼ੀਲ ਸੁਸਾਇਟੀ ਕੋਸ਼ਿਸ਼ ਕਰਦੀ ਹੈ ਵੀ ਲੋਕ ਇਹੋ ਜਿਹੇ ਵਹਿਮਾਂ ਭਰਮਾਂ ਚੋਂ ਨਿਕਲ ਕੇ ਜਿਹੜਾ ਆਪਣਾ ਸਮਾਂ ਨੁਕਸਾਨ ਕਰ ਰਹੇ ਨੇ ਪੈਸੇ ਦਾ ਜਾਂ ਮਨੁੱਖਾਂ ਦਾ, ਉਹ ਨਾ ਹੋਵੇ।
ਹੂੰ। ਪਰ ਇੱਕ ਗੱਲ ਹੋਰ ਆ ਰਾਮ ਕੁਮਾਰ ਜੀ, ਸਰਕਾਰ ਐਕਸ਼ਨ ਕਿਉਂ ਨਹੀਂ ਲੈਂਦੀ?
ਹਾਂਜੀ
ਜਿਵੇਂ ਕੋਈ ਤਾਂਤਰਿਕ ਆ ਜਾਂ ਕੋਈ ਦਾਅਵਾ ਕਰਦਾ ਇਹ ਚੀਜ਼ਾਂ ਬਾਰੇ ਵੀ ਅਸੀਂ ਸ਼ਮਸ਼ਾਨ ਘਾਟ ਜਗਾ ਲੈਂਦੇ ਹਾਂ ਜਾਂ ਸਿਵਿਆਂ ਬਾਰੇ, ਤੇ ਸਰਕਾਰ ਐਕਸ਼ਨ ਕਿਉਂ ਨਹੀਂ ਲੈਂਦੀ?
ਹਾਂਜੀ
ਇਹੋ ਜਿਹੇ ਬੰਦੇ 'ਤੇ ਕਾਰਵਾਈ ਕਿਉਂ ਨਹੀਂ ਕਰਦੀ?
ਹਾਂ, ਇਹ ਕਾਨੂੰਨ ਤਾਂ ਬਣਿਆ ਹੋਇਆ ਉਂਝ ਸੰਵਿਧਾਨ ਦੀ ਧਾਰਾ ਹੈ ਜੀ।
ਹੂੰ। ਪਰ ਕੋਈ ਗੌਰ ਨਹੀਂ ਕਰਦਾ, ਅਸੀਂ ਦੇਖਿਆ ਹੀ ਆ।
ਹਾਂਜੀ, ਡਰੱਗਜ਼ ਐਂਡ ਮੈਜਿਕ ਐਕਟ ਦੇ ਅਧੀਨ ਉਹ ਹੁੰਦੀ ਆ, ਕਈ ਸਟੇਟ ਦੇ ਵਿੱਚ ਬਣੇ ਹੋਏ ਨੇ, ਜਿਵੇਂ ਮਹਾਰਾਸ਼ਟਰ, ਦੋ ਤਿੰਨ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਬਣਿਆ ਹੋਇਆ।
ਹੂੰ ਹੂੰ
ਅਸੀਂ ਵੀ ਮੰਗ ਕੀਤੀ ਆ, ਇਸ ਮਹੀਨੇ ਵੀ ਅਸੀਂ ਮੰਗ ਪੱਤਰ ਦਿੱਤੇ ਨੇ ਵੀ ਇਦਾਂ ਦਾ ਕਾਨੂੰਨ ਬਣਾਇਆ ਜਾਵੇ ਤਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਨਹੀਂ ਤਾਂ ਉਹ ਇਸ ਤਰ੍ਹਾਂ ਦਾ ਬੜੀਆਂ ਘਟਨਾਵਾਂ ਇਦਾਂ ਹੁੰਦੀਆਂ ਰਹਿੰਦੀਆਂ ਨੇ। ਇੱਕ ਵਾਰੀ ਮੈਂ ਆਪਣੇ ਪਿੰਡ ਡਿਊਟੀ ਤੇ ਸੀ ਤੇ ਮੈਨੂੰ ਇੱਥੋਂ ਪੱਤਰਕਾਰ ਦਾ ਟੀਵੀ ਚੈਨਲ ਸੀ ਉਹਨਾਂ ਦਾ, ਰਖੜਾ ਸਾਹਿਬ ਦਾ ਚੈਨਲ ਸੀ, ਉਹਨਾਂ ਦਾ ਫੋਨ ਆ ਗਿਆ।
ਹੂੰ ਹੂੰ ਹੂੰ
ਰਿਪੋਰਟਰ ਸੀ ਜੋਗਾ ਸਿੰਘ ਜੀ, ਕਹਿੰਦੇ ਵੀ ਤੁਹਾਡੇ ਪਿੰਡ ਦੇ ਕੋਲੇ ਇੱਕ ਜਨਾਨੀ ਮਰੀ ਹੋਈ ਆ ਤੇ ਸਿਆਣਾ ਜਿਹੜਾ ਤਾਂਤਰਿਕ ਉਹਦਾ ਸੰਸਕਾਰ ਨਹੀਂ ਹੋਣ ਦੇ ਰਿਹਾ, ਸਵੇਰ ਦੀ ਉਹ ਮਰੀ ਹੋਈ ਆ।
ਹੂੰ ਹੂੰ ਹੂੰ
ਤੇ ਮੈਂ ਕਿਹਾ ਮੈਨੂੰ ਛੁੱਟੀ ਹੋ ਗਈ ਆ, ਤੁਸੀਂ ਕਿੱਥੇ ਹੋ? ਮੈਂ ਕਿਹਾ ਮੈਂ ਡਿਸਪੈਂਸਰੀ 'ਚ ਹਾਂ। ਕਹਿੰਦੇ ਅਸੀਂ ਆ ਰਹੇ ਹਾਂ।
ਹੂੰ
ਮੈਂ ਕਿਹਾ ਆ ਜਾਓ, ਮੈਂ ਤੁਹਾਡੇ ਨਾਲ ਹੀ ਚੱਲਦਾ। ਸਾਡੇ ਪਿੰਡ ਤੋਂ ਅੱਗੇ ਪਿੰਡ ਸੀ, ਉੱਥੇ ਅਸੀਂ ਜਾ ਕੇ ਦੇਖਿਆ ਤਾਂ ਇੱਕ ਪ੍ਰਵਾਸੀ ਮਜ਼ਦੂਰ ਸੀ ਹੈ ਤਾਂ, ਪਰ ਉਹ ਸਿਆਣਪ ਕਰਦਾ ਸੀ।
ਹੂੰ
ਉਹ ਜਿਹੜੀ ਕੁੜੀ ਸੀ ਉਹਨਾਂ ਦੀ ਨੂੰਹ ਸੀ, ਸਾਲ ਕੇ ਵਿਆਹ ਹੋਇਆ ਸੀ ਮੁੰਡੇ ਦਾ, ਤੇ ਉਹਨੂੰ ਡਿਲੀਵਰੀ ਹੋਣੀ ਸੀ। ਉਹ ਦਰਦ ਹੋਇਆ, ਉਹ ਕਹਿੰਦਾ ਵੀ ਨਾਰਮਲ ਡਿਲੀਵਰੀ ਹੋਊਗੀ, ਮੈਂ ਆਪਣਾ ਉਹ ਕਰੂੰਗਾ ਜੋ ਸਿਆਣੇ ਕਰਦੇ ਹੁੰਦੇ ਨੇ ਤੇ ਇਲਾਜ ਇਸ ਦਾ, ਤੇ ਘਰ ਹੀ ਹੋਊ, ਕਿਤੇ ਲਿਜਾਣ ਦੀ ਲੋੜ ਨਹੀਂ।
ਹੂੰ
ਉਹ ਜਦੋਂ ਜ਼ਿਆਦਾ ਤੰਗ ਹੋ ਗਈ ਦੇਖ ਕੇ, ਸਾਰੀ ਰਾਤ ਲੰਘ ਗਈ, ਤੋਂ ਸਵੇਰੇ ਹਸਪਤਾਲ ਲੈ ਕੇ, ਉਹ ਵੀ ਇਹ ਤਾਂ ਬੇਹੋਸ਼ ਹੁੰਦੀ ਜਾਂਦੀ ਆ।
ਹੂੰ।
ਉਹ ਆ ਕੇ ਰਸਤੇ 'ਚ ਹਵਾਈ ਅੱਡੇ ਕੋਲੇ ਉਹਦੀ ਮੌਤ ਹੋ ਗਈ।
ਮੌਤ ਹੋ ਗਈ।
ਮੌਤ ਹੋ ਗਈ। ਉਹ ਕਹਿੰਦਾ ਵੀ ਘਬਰਾਓ ਨਾ, ਇਹਨੂੰ ਮੈਂ ਦੁਬਾਰੇ ਜਿਉਂਦੀ ਕਰ ਦੂੰਗਾ।
ਅੱਛਾ ਜੀ।
ਤੇ ਉੱਥੇ ਜਾ ਕੇ ਸਵੇਰ ਦਾ ਉਹ ਲੱਗਿਆ ਪਿਆ ਸੀ ਵੀ ਇਹਨੂੰ ਜਿਉਂਦੀ ਕਰੋ। ਤੇ ਅਸੀਂ ਜਾ ਕੇ 5 ਵਜੇ ਹੈਂ ਉਹ ਤੁੱਲਿਆ ਨਹੀਂ, ਉਹ ਪਿੰਡ 'ਚ, ਤੁੱਲੇ ਵਾਲੇ ਪਿੰਡ 'ਚ।
ਨਹੀਂ, ਕਿੱਥੇ ਸੀਗਾ ਉਹ? ਸਿਵਿਆਂ ਦੇ ਵਿੱਚ ਗਏ? ਅੱਛਾ ਜੀ।
ਉਹ ਜਾਣੀ ਕਹਿੰਦਾ ਸੀ ਵੀ ਇਹਦੀ ਆਤਮਾ ਜਿਹੜੀ ਇਹਨੂੰ ਮੈਂ ਦੁਬਾਰੇ ਬੁਲਾ ਲੂੰ ਇਹਦੇ ਵਿੱਚ।
ਹੂੰ ਹੂੰ ਹੂੰ
ਜਾਣੀ ਜਿਹੜਾ ਬੰਦਾ ਮਰ ਜਾਂਦਾ ਉਦੋਂ ਬਾਅਦ ਜਿਉਂਦਾ ਤਾਂ ਹੋ ਨਹੀਂ ਸਕਦਾ, ਪਰ ਕਈ ਲੋਕਾਂ ਦਾ ਵਿਸ਼ਵਾਸ ਹੈ ਵੀ ਸਿਆਣੇ ਨੇ ਜਿਹੜੇ, ਜੇ ਸੱਪ ਲੜ ਗਿਆ ਉਹਦੀ ਜ਼ਹਿਰ ਚੂਸ ਕੇ ਦੁਬਾਰੇ ਜਿਉਂਦਾ, ਆਪਾਂ ਫਿਲਮਾਂ 'ਚ ਜਿਵੇਂ ਦੇਖਦੇ ਹਾਂ ਉਸ ਤਰ੍ਹਾਂ ਹੋ ਜਾਂਦਾ।
ਹੂੰ ਹੂੰ ਹੂੰ। ਕਰ ਲੈਂਦੇ। ਹੂੰ
ਤੇ ਜਾ ਕੇ ਜਦੋਂ ਮੈਂ ਉਸ ਨੂੰ ਕਿਹਾ ਵੀ ਤੂੰ ਇਸ ਤੋਂ ਪਹਿਲਾਂ ਕਿੰਨੇ ਕੁ ਬੰਦੇ ਜਿਉਂਦੇ ਕੀਤੇ ਨੇ?
ਹੂੰ।
ਉਹ ਕਹਿੰਦਾ ਪਹਿਲਾਂ ਤਾਂ ਨਹੀਂ ਕੀਤੇ ਜੀ, ਇਹ ਪਹਿਲੇ ਹੀ ਪ੍ਰੈਕਟੀਕਲ ਕਰਕੇ ਦੇਖ ਰਿਹਾ।
ਪਹਿਲੇ ਕੇਸ।
ਮੈਂ ਕਿਹਾ ਤੂੰ ਕਿਸੇ ਬਜ਼ੁਰਗ ਤੇ ਕਰ ਲੈਂਦਾ, ਇਹ ਤਾਂ 20-22 ਸਾਲ ਦੀ ਕੁੜੀ ਹੈ ਤੇ ਪਹਿਲਾ ਬੱਚਾ ਹੋਣਾ ਸੀ।
ਹੂੰ।
ਲੋਕ ਤਾਂ ਦੁੱਖ ਵੰਡਾਉਂਦੇ ਨੇ ਤੇ ਤੂੰ ਦੁੱਖ ਵਧਾਤਾ, ਕਿਉਂਕਿ ਜਦ ਤੱਕ ਸੰਸਕਾਰ ਨਹੀਂ ਹੁੰਦਾ ਬੰਦਾ ਰੋਟੀ ਨਹੀਂ ਖਾਂਦਾ।
ਹੂੰ। ਰੋਟੀ ਨਹੀਂ ਖਾਂਦਾ।
ਇਹ 10 ਵਜੇ 10-11 ਵਜੇ ਸੰਸਕਾਰ ਕਰ ਦਿੰਦੇ, ਹੁਣ ਵੱਜ ਗਏ 6, ਤੂੰ ਇਹਨਾਂ ਨੂੰ ਬਿਠਾਈ ਰੱਖਿਆ।
ਹੂੰ।
ਤੇ ਉਹਨੇ ਮਾਫੀ ਮੰਗੀ, ਲਕੀਰਾਂ ਕੱਢਣ ਲੱਗ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸੰਸਕਾਰ ਕੀਤਾ। ਜਾਣੀ ਲੋਕਾਂ 'ਚ ਇਹ ਵਿਸ਼ਵਾਸ, ਜਿਵੇਂ ਜਿੱਦਾਂ ਦੀ ਗੱਲ ਹੋਵੇ ਫਿਲਮਾਂ 'ਚ ਨਾਟਕਾਂ ਦੇ ਵਿੱਚ ਇਦਾਂ ਦੇਖਦੇ ਰਹਿੰਦੇ ਨੇ, ਉਹੀ ਵਿਸ਼ਵਾਸ ਬਣਿਆ।
ਹੂੰ।
ਜੇ ਕਹਦੇ ਮੈਂ ਜਿਉਂਦਾ ਕਰ ਦੂੰ, ਮੈਂ ਬਹੁਤ ਕੇਸ ਦੇਖੇ ਨੇ ਇਹੋ ਜਿਹੇ ਜਿਹੜੇ ਐਂ ਸਿਆਣੇ ਬੈਠੇ ਰਹਿੰਦੇ ਨੇ ਵੀ ਇਹਨੂੰ ਜਿਉਂਦਾ ਕਰੂ, ਤੇ ਸਾਰਾ ਸਾਰਾ ਦਿਨ ਲੋਕ ਬੈਠੇ ਰਹਿੰਦੇ ਨੇ।
ਹੂੰ।
ਇਦਾਂ ਕਰਕੇ ਕੋਈ ਆਤਮਾ ਨਾ ਵਾਪਸ ਬੁਲਾਈ ਜਾ ਸਕਦੀ ਹੈ, ਨਾ ਕਿਸੇ ਨੂੰ ਵੱਸ 'ਚ ਕਰਕੇ ਉਹਦੇ ਤੋਂ ਕੋਈ ਕੰਮ ਕਰਾਇਆ ਜਾ ਸਕਦਾ।
ਹੂੰ।
ਇਦਾਂ ਦਾ ਕੋਈ ਉਹ ਨਹੀਂ ਹੈਗਾ। ਜੇ ਇਦਾਂ ਦਾ ਕੋਈ ਹੋਵੇ, ਜਿਵੇਂ ਕਹਿੰਦੇ ਨੇ ਵੀ ਉਹ ਕਰ ਲੈਂਦੇ ਨੇ ਇਸ ਤਰ੍ਹਾਂ, ਫਿਰ ਤਾਂ ਆਤਮਾ ਦਾ ਕਿਹੜਾ ਪਤਾ ਲੱਗਦਾ।
ਹੂੰ।
ਜਿਵੇਂ ਆਪਾਂ ਹੁਣ ਬੈਠੇ ਹਾਂ, ਆਤਮਾ ਕਮਰੇ ਦੇ ਵਿੱਚ ਆਵੇ, ਜਿਵੇਂ ਕੋਈ ਜਿਹੜਾ ਉਹ ਹੈ ਸਿਆਣਾ ਹੈ, ਉਹ ਆਤਮਾ ਆਵੇ, ਇਹ ਜੇਬ ਦੇ ਵਿੱਚ ਆਪਣੇ ਪੈਸੇ ਪਏ ਨੇ ਟੰਗੇ ਦਿੰਦੇ ਹਾਂ, ਆਪਾਂ ਰਾਤ ਨੂੰ ਤਾਂ ਟੰਗੇ ਹੀ ਦਿੰਦੇ ਹਾਂ, ਉਹ ਆਤਮਾ ਕੱਢ ਕੇ ਪੈਸੇ ਲੈ ਜਾਵੇ।
ਹੂੰ।
ਉਹ ਤਾਂ ਦਿਨਾਂ 'ਚ ਅੰਬਾਨੀ ਅਡਾਨੀ ਤੋਂ ਅਮੀਰ ਹੋ ਸਕਦਾ ਬੰਦਾ। ਤਾਂਤਰਿਕ ਆ ਜਿਹੜਾ ਮੰਗਦੇ ਫਿਰਦੇ ਨੇ ਉਹ ਲੋਕਾਂ ਤੋਂ ਥੋੜ੍ਹੇ ਥੋੜ੍ਹੇ ਪੈਸੇ, ਕੋਈ 100 ਦੇ ਦੇ, 200 ਦੇ ਦੇ, 500 ਦੇ ਦੇ, 1000 ਦੇ ਦੇ। ਜਦ ਉਹਨਾਂ ਦੇ ਆਤਮਾ ਵੱਸ 'ਚ ਕੀਤੀਆਂ ਹੋਈਆਂ ਨੇ, ਫਿਰ ਉਹ ਆਤਮਾ ਪੈਸੇ ਜਿਹੜੇ ਵੱਡੇ ਕਾਰਪੋਰੇਟ ਨੇ ਜਾਂ ਉਹਨਾਂ ਦੇ ਜਿੱਥੇ ਉਹ ਪੈਸੇ ਰੱਖੇ ਉਹਨਾਂ ਜਾਂ ਬੈਂਕ 'ਚੋਂ ਲਾ ਲਓ, ਤੇ ਉਹ ਬੈਂਕ 'ਚੋਂ ਰਾਤ ਨੂੰ ਆਤਮਾ ਪੈਸੇ ਚੱਕ ਲਿਆਉਣ।
ਹੂੰ।
ਆਤਮਾ ਨੂੰ ਕਿਹੜਾ ਸਿਕਿਉਰਿਟੀ ਵਾਲਿਆਂ ਨੂੰ ਤਾਂ ਦਿਸਦੀ ਨਹੀਂ ਉਹ, ਤੇ ਉਹ ਸਭ ਤੋਂ ਅਮੀਰ ਹੋ ਸਕਦੇ ਨੇ। ਪਰ ਇਦਾਂ ਦਾ ਕੁਝ ਨਹੀਂ ਨਾ ਉਹਨਾਂ ਕੋਲ ਹੈਗਾ। ਉਹਨਾਂ ਨੂੰ ਵੀ ਪਤਾ ਵੀ ਸਾਡੇ ਕੋਲ ਕੁਝ ਨਹੀਂ, ਪਰ ਉਹ ਪਤਾ ਵੀ ਲੋਕ ਵਹਿਮੀ ਨੇ, ਵਿਚਾਰੇ ਭੋਲੇ ਨੇ, ਉਹਨਾਂ ਨੂੰ ਇਸ ਤਰ੍ਹਾਂ ਲੁੱਟੀ ਜਾਂਦੇ ਨੇ। ਤੇ ਇਸ ਤਰ੍ਹਾਂ ਦਾ ਕੋਈ ਕਿਤੇ ਵੀ ਕੇਸ ਇਹੋ ਜਿਹਾ ਨਹੀਂ ਹੈ ਵੀ ਕਿਸੇ ਨੇ ਸਿਵਾ ਜਗਾ ਲਿਆ ਹੋਵੇ, ਕਿਸੇ ਦੇ ਕੋਈ ਚੀਜ਼ ਵੱਸ 'ਚ ਕੀਤੀ ਹੋਵੇ, ਉਹ ਦਿਖਾ ਦੇਵੇ ਉਹਦੇ ਕੋਲੇ ਆਤਮਾ।
ਹੂੰ।
ਜਿੱਦਾਂ ਅਸੀਂ ਐ ਛੋਟੀ ਜਿਹੀ ਕੋਈ ਚੀਜ਼ ਰੱਖ, ਜਿਵੇਂ ਮਾਚਸ ਹੁੰਦਾ, ਤੀਲੀ ਹੁੰਦੀ ਆ, ਉਹਦਾ 10ਵਾਂ ਹਿੱਸਾ ਤੋੜ ਕੇ ਇੱਥੇ ਰੱਖ ਦਾਂਗੇ।
ਹੂੰ।
ਜਿੰਨ ਸਾਰੇ ਸਿਆਣਿਆਂ ਨੂੰ ਸਾਡਾ ਚੈਲੰਜ ਹੈ ਵੀ ਉਹ ਤੀਲੀ ਨੂੰ ਆਪਣਾ 1 ਸੈਂਟੀਮੀਟਰ ਹਿਲਾ ਦੇਵੇ ਇਸ ਤਰ੍ਹਾਂ। ਆਤਮਾ ਤਾਂ ਹਿਲਾ ਸਕਦੀ ਹੈ ਨਾ, ਉਹ ਕਿਹੜਾ ਉਹਨੂੰ ਆਇਆ ਜਿਹੜੀ ਚੀਜ਼ ਵੱਸ 'ਚ ਕੀਤੀ ਹੋਈ ਆ ਉਹਦੇ ਨਾਲ ਹਿਲਾ ਦੇਵੇ, ਤੇ ਸਾਡੀ ਤਰਕਸ਼ੀਲ ਸੁਸਾਇਟੀ 5 ਲੱਖ ਦਾ ਇਨਾਮ ਦੇਊਗੀ।
ਹੂੰ। ਠੀਕ ਹੈ ਜੀ।
ਤੇ ਮੈਂ ਜਿਹੜਾ ਮੇਰਾ ਇਹ ਘਰ ਹੈ ਜਿਹੜਾ 40-50 ਲੱਖ ਦਾ ਜਿੰਨੇ ਦਾ ਵੀ ਹੈਗਾ, ਸਮਾਨ ਸਮੇਤ ਗੱਡੀ ਸਮੇਤ ਸਾਰਾ ਉਸ ਬੰਦੇ ਨੂੰ ਦੇ ਦੂੰਗਾ।
ਹੂੰ। ਅੱਛਾ, ਵੀ ਜਿਹੜਾ ਸਿਵੇ ਜਗਾਊਗਾ।
ਤੇ ਹਾਂ, ਜਿਹੜਾ ਸਿਵਾ ਮੈਂ ਉਹਦਾ ਚੇਲਾ ਬਣ ਜਾਊਂਗਾ, ਤੇ ਇਦਾਂ ਜੇ ਕੋਈ ਕਰਕੇ ਦਿਖਾਵੇ, ਪਰ ਨਹੀਂ ਕਰ ਸਕਦਾ।